ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਰਾਮਗੜੀਆ ਰਿਜ਼ੋਰਟ ਸਰਦੂਲਗੜ੍ਹ ਵਿਖੇ, ਜਿੱਥੇ ਕਿ ਵਿਰਾਸਤੀ ਤੰਦਾਂ ਸਿਮਰ ਤੇ ਜੱਸ ਇਹਨਾਂ ਵੱਲੋਂ ਇੱਕ exhibition ਕਰਵਾਇਆ ਜਾ ਰਿਹਾ, ਪਲੱਸ ਕੀ ਨਾਲ ਤੀਆਂ ਦਾ ਮੇਲਾ ਵੀ ਹੈਗਾ। ਸੋ ਜਿਹਨੂੰ ਪੂਰੇ ਦੇ ਪੂਰੇ ਫੰਕਸ਼ਨ ਨੂੰ ਸਪਾਂਸ ਕਰ ਰਹੇ ਨੇਗੇ ਭਵ ਸਿਮਰਨ ਬੁਟੀਕ ਵਾਲੇ ਸਮਾਉਂ ਤੋਂ। ਬਹੁਤ ਸੋਹਣਾ exhibition ਹੈਗਾ, ਜਿੱਥੇ ਬਹੁਤ ਸਾਰੀਆਂ ਸਟਾਲਾਂ ਆਈਆਂ ਹੋਈਆਂ ਨੇ, ਵਿਰਸੇ ਨਾਲ ਰਿਲੇਟਡ ਬਹੁਤ ਸਾਰਾ ਸਮਾਨ ਆ ਤੇ ਨਾਲ ਕੀ ਹੈਗਾ ਇੱਥੇ ਦਸਤਾਰ ਮੁਕਾਬਲਾ ਵੀ ਹੋਣਾਗਾ। ਸਾਰੇ ਦਾ ਸਾਰਾ ਤੁਹਾਨੂੰ ਜਿੰਨਾ ਵੀ ਬਲੌਗ ਆ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲੂਗਾ, ਬਣੇ ਰਹੋ ਬਲੌਗ ਦੇ ਨਾਲ। ਤੇ ਆਓ ਪਹਿਲਾਂ ਤੁਹਾਨੂੰ ਆਪਾਂ ਸਾਰੀਆਂ ਜਿੰਨੀਆਂ ਵੀ ਸਟਾਲਸ ਇੱਥੇ ਪਹੁੰਚੀਆਂ ਨੇ ਸਾਰੀਆਂ ਤੇ ਵਿਜ਼ਿਟ ਕਰਾਉਣੇ ਆਂਗੇ। ਆਜੋ ਦੋਸਤੋ, ਕਰਦੇ ਹਾਂ ਗੱਲਬਾਤ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਸੀ exhibition ਦੇ ਵਿੱਚ ਵਿਰਾਸਤੀ ਤੰਦਾਂ, ਜਿਨ੍ਹਾਂ ਦੇ ਵੱਲੋਂ ਇਹ exhibition ਕਰਵਾਇਆ ਜਾ ਰਿਹਾ ਹੈਗਾ। ਸੋ ਇੱਕ ਸਟਾਲ ਆਈ ਵੀ ਆ ਜਿਹਦੇ ਵਿੱਚ ਕਾਫੀ ਜ਼ਿਆਦਾ ਬੁਟੀਕ ਨਾਲ ਰਿਲੇਟਡ ਸੂਟ ਹੈਗੇ ਨੇਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਅਹ ਬਾਈ ਕਿਵੇਂ ਦੇ ਮਤਲਬ ਕਿਹੜੇ ਕਿਹੜੇ ਸੂਟ ਅੱਜ ਆਪਣੇ ਕੋਲ ਕਲੈਕਸ਼ਨ 'ਚ ਹੈਗੇ ਨੇ?
ਵੀਰੇ ਆਪਣੇ ਕੋਲੇ ਹੈਂਡ ਵਰਕ ਸਟੈਂਡ ਦੇ ਉੱਪਰ ਲੱਗੇ ਹੋਏ ਹੈਗੇ, ਆਪਾਂ ਤੁਹਾਨੂੰ ਉਧਰ ਦਿਖਾ ਦਿੰਨੇ ਆ।
ਹੂੰ, ਉਧਰ ਦਿਖਾ ਦਿਓ।
ਸਟੈਂਡ ਵੱਲ ਹੀ ਆ ਜਾਓ, ਸਟੈਂਡ ਵੱਲ ਦਿਖਾ ਦਿੰਨੇ ਹੈਗੇ।
ਠੀਕ ਆ,
ਡਿਸਪਲੇ ਕੀਤੇ ਹੋਏ ਆ ਸੂਟ, ਹੈਂਡ ਵਰਕ ਦੇ ਸੂਟ ਹੈਗੇ ਆਪਣੇ ਕੋਲ, ਹੈਂਡ ਪੇਂਟ ਸੂਟ ਆ, ਪਲੱਸ ਉਹਨਾਂ ਦੇ ਉੱਪਰ ਹੈਂਡ ਟੱਚ ਦਿੱਤਾ ਗਿਆ ਹੈਗਾ। ਮਸ਼ੀਨ ਵਰਕ ਦੇ ਸੂਟ ਵੀ ਆਪਣੇ ਕੋਲ ਅਵੇਲੇਬਲ ਹੈ, ਜਿਵੇਂ ਜਾਗੋ ਵਗੈਰਾ ਦੇ ਉੱਪਰ ਆਪਾਂ ਵੀਅਰ ਕਰਦੇ ਹੈਗੇ। ਆਪਣੇ ਕੋਲੇ ਬਰਬਰੀ ਨਿਊ ਸਟਾਫ ਹੈ ਜਿਹੜਾ, ਮਤਲਬ ਲੇਟੈਸਟ ਆਪਣੇ ਕੋਲੇ ਹਰ ਇੱਕ ਆਈਟਮ ਮਿਲਦੀ ਹੈ, ਜੋ ਵੀ ਤੁਸੀਂ ਮਤਲਬ ਕਸਟਮਰ ਆਪਾਂ ਨੂੰ ਕਹਿੰਦਾ ਹੈ ਕਿ ਸਾਨੂੰ ਇਹ ਦੇ ਦਿਓ।
ਜੋ ਵੀ ਜੋ ਵੀ ਕਸਟਮਰ ਕਸਟਮਾਈਜ਼ ਕਰਵਾਉਣਾ ਚਾਹੁੰਦਾ ਮਤਲਬ ਕਰਵਾ ਸਕਦਾ ਆਪਣੇ ਤੋਂ, ਹਨਾ?
ਹਾਂਜੀ ਹਾਂਜੀ ਵੀਰੇ, ਕੋਈ ਵੀ ਕਸਟਮਾਈਜ਼ ਕਰਵਾ ਸਕਦਾ।
ਤੇ ਜੇ ਕਿਸੇ ਨੇ ਵੀਰੇ ਕੋਰੀਅਰ ਕਰਵਾਉਣਾ ਤੁਹਾਡੇ ਤੋਂ, ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਕੋਰੀਅਰ ਵੀਰੇ ਆਪਣੇ ਕੋਲੇ ਫੈਸਿਲਿਟੀ ਮਤਲਬ ਦੇਸ਼ਾਂ ਵਿਦੇਸ਼ਾਂ 'ਚ ਵੀ ਜਾਂਦੀ ਹੈ, ਆਪਣੇ ਆਲਰੇਡੀ ਜਾ ਰਹੇ ਹੈਗੇ ਕੈਨੇਡਾ, ਅਮੈਰੀਕਾ, ਜਿੱਥੇ ਵੀ ਕੋਈ ਭੈਣਾਂ ਬੈਠੀਆਂ ਕਿਤੇ ਵੀ ਮੰਗਵਾ ਸਕਦੀਆਂ ਨੇ।
ਠੀਕ ਹੈ, ਠੀਕ ਆ, ਤੇ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਬਾਈ।
ਪਚੱਤਰ ਦੋ ਸੌ ਉਣਾਨਵੇਂ ਅੱਸੀ ਪੰਜ ਸੌ ਦਸ ਵੀਰੇ।
ਸੋ ਦੋਸਤੋ, ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਸੂਟ ਵਗੈਰਾ ਇਹਨਾਂ ਤੋਂ ਕੋਰੀਅਰ ਕਰਵਾ ਸਕਦੇ ਹੋ। ਦੋਸਤੋ, ਨੈਕਸਟ ਸਟਾਲ ਦੇ ਉੱਪਰ ਜਿੱਥੇ ਆਪਾਂ ਪਹੁੰਚੇ, ਇੱਥੇ ਵਿਰਸੇ ਨਾਲ ਰਿਲੇਟਡ ਕਾਫੀ ਜ਼ਿਆਦਾ ਚੀਜ਼ਾਂ ਨੇ। ਆਪਾਂ ਸਕੂਲਾਂ ਦੇ ਵਿੱਚ ਪੜ੍ਹਨ ਵੇਲੇ ਜਿਹੜੀਆਂ ਫੱਟੀਆਂ ਵਰਤਦੇ ਹੁੰਦੇ, ਉਹਨਾਂ ਦੇ ਮਾਡਲ ਇਹਨਾਂ ਕੋਲੇ ਮਿਲ ਜਾਣਗੇ ਆਪਾਂ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਕੀ ਜਿਹੜਾ ਆਪਣੇ ਕੋਲੇ ਹੋਰ ਸਟਾਕ ਇਹਦੇ ਵਿੱਚ ਹੈਗਾਗਾ?
ਵੀਰ ਜੀ, ਆਪਣੇ ਕੋਲੇ ਸਭ ਤੋਂ ਪਹਿਲਾਂ ਦਸ ਗੁਰੂ ਸਾਹਿਬਾਨ, ਜੋ ਕਿ ਆਪਣੇ ਬੱਚਿਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਦੇ ਜਿਹੜਾ ਜਨਮ ਕਾਲ ਤੋਂ ਲੈ ਕੇ ਇਹਨਾਂ ਦਾ ਸਾਰਾ, ਹਾਂਜੀ ਹਾਂਜੀ ਨਹੀਂ ਪਤਾ ਹੈਗਾ ਗਾ।
ਠੀਕ ਆ ਜੀ, ਪ੍ਰੋਪਰ ਡਿਟੇਲ ਦੇ ਵਿੱਚ ਨਾਮ, ਬਰਥ ਡੇਟ ਤੋਂ ਲੈ ਕੇ ਜੋਤੀ ਜੋਤ ਸਮਾਉਣ ਤੱਕ ਦਾ ਸਾਰਾ ਜਿਹੜਾ ਹਾਂਜੀ ਉਹ ਦੱਸਿਆ ਹੋਇਆ ਹਨਾ।
ਹਾਂਜੀ, ਤੇ ਆਪਣੇ ਬੱਚੇ ਇੰਗਲਿਸ਼ ਮੀਡੀਅਮ ਸਕੂਲਾਂ ਦੇ ਵਿੱਚ ਲਾਉਂਦੇ ਆਪਾਂ, ਜਿਨ੍ਹਾਂ ਨੂੰ ਪੰਜਾਬੀ ਪੈਂਤੀ ਨਹੀਂ ਆਉਂਦੀ ਹੈਗੀ, ਸੌ ਚੋਂ ਅੱਸੀ ਪਰਸੈਂਟ ਬੱਚਿਆਂ ਨੂੰ ਨਹੀਂ ਆਉਂਦੀ ਹੈਗੀ ਅੱਜ ਦੇ ਟਾਈਮ ਵਿੱਚ।
ਠੀਕ ਆ ਜੀ,
ਵੀਰ ਜੀ, ਆਪਣੇ ਕੋਲੇ ਇਹ ਗੁਰਬਾਣੀ ਦੀਆਂ ਤੁਕਾਂ ਨਾਲ ਕਲੌਕ ਬਣੇ ਹੋਏ ਨੇਗੇ।
ਠੀਕ ਆ ਜੀ,
ਆਹ ਗੁਰੂ ਨਾਨਕ ਦੇਵ ਜੀ ਦਾ ਪੰਕਤੀਆਂ ਸੀਗੀਆਂ, ਉੱਤਮ ਖੇਤੀ ਮੱਧਮ ਭਾਰ, ਇਹ ਵੀ ਕਲੌਕ ਦੇ ਨਾਲ ਹੈ ਜੀ।
ਇਹ ਵੀ ਕਲੌਕ ਆ ਜੀ। ਠੀਕ ਆ ਜੀ,
ਨਖਿੱਧ ਚਾਕਰੀ ਭੀਖ ਗਵਾਰ, ਪਾਵਨ ਗੁਰੂ ਪਾਣੀ ਪਿਤਾ, ਗੁਰਬਾਣੀ ਦੀਆਂ ਤੁਕਾਂ ਨੇ।
ਮਤਲਬ ਗੁਰਬਾਣੀ ਦੀਆਂ ਤੁਕਾਂ ਲਿਖ ਕੇ ਜਿਹੜੇ ਆਪਾਂ ਇਹ ਕਲੌਕ ਤਿਆਰ ਕੀਤੇ ਨੇਗੇ, ਤੇ ਬਾਕੀ ਇਹ ਆਪਣੇ ਕੋਲੇ ਝੋਲੇ ਤਿਆਰ ਕੀਤੇ ਹੋਏ ਨੇ ਜੀ ਹਨਾ।
ਹਾਂਜੀ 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 ਆਪਣੇ ਕੋਲੇ ਝੋਲੇ ਕੀਤੇ ਹੋਏ ਨੇ ਜੀ।
ਠੀਕ ਆ,
ਦੇਸ਼ ਪੰਜਾਬ, ਪੰਜਾਬੀ ਪੈਂਤੀ, ਚੜ੍ਹਦਾ ਲਹਿੰਦਾ ਪੰਜਾਬ ਆਪਣੇ ਨਕਸ਼ੇ ਨੇ ਵੰਡ ਸਮੇਂ ਦੇ, ਤੇ ਆਹ ਆਪਣੇ ਕੋਲੇ ਊੜਾ ਵਿਰਾਸਤੀ ਆਰਟਸ ਦੇ ਆ।
ਆਪਣਾ ਕੀ ਨਾਮ ਤੇ ਜੀ ਆਪਣਾ ਸਟਾਲ? ਵਿਰਾਸਤੀ ਆਰਟਸ। ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਅਸੀਂ ਕੁਸਲਾ ਤੋਂ ਜੀ, ਪਿੰਡ ਕੁਸਲਾ, ਹਾਂਜੀ, ਜ਼ਿਲ੍ਹਾ ਸੰਗਰੂਰ।
ਕੁਸ਼ਲਾ ਤੋਂ। ਠੀਕ ਹੈ, ਤੇ ਜੇ ਕਿਸੇ ਨੇ ਤੁਹਾਡੇ ਤੋਂ ਕੋਰੀਅਰ ਕਰਵਾਉਣਾ ਹੋਵੇ ਕੁਝ ਵੀ ਆਪਣੇ ਘਰ ਬੈਠੇ ਹੀ ਤਾਂ ਕਰ ਦਿੰਦੇ ਆਪਾਂ, ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜੀ।
ਹਾਂਜੀ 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 ਸਾਰਾ ਕੁਝ ਅਵੇਲੇਬਲ ਹੈ। ਹਾਂਜੀ, ਅਸੀਂ ਤੁਹਾਡਾ ਸਾਡਾ ਨੰਬਰ ਹੈ ਜੀ ਪਚਾਸੀ ਪੰਜ ਸੌ ਅਠੱਤਰ ਸੱਤਰ ਸੱਤ ਸੌ ਸੱਤਰ।
ਸੋ ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਇਹਨਾਂ ਤੋਂ ਜਿਹੜੀ ਇਹਨਾਂ ਕੋਲੇ ਵੈਰਾਈਟੀ ਹੈਗੀ ਹੈ, ਇਹਦੇ ਚੋਂ ਆਪਣਾ ਕੋਰੀਅਰ ਕਰਵਾ ਸਕਦੇ ਹੋ।
ਹਾਂਜੀ, ਬਾਕੀ ਆਪਣੇ ਕੋਲ ਜੀ ਵਿਰਾਸਤੀ ਝੋਲੇ, ਸ਼ਾਲ, ਮਫਲਰ, ਦੁਪੱਟੇ, ਲੋਈਆਂ, ਮਾਝਾ ਬੈਲਟ, ਮਾਲਵਾ ਬੈਲਟ, ਕੁਛ ਵੀ ਅਗਲੇ ਨੇ ਆਪਣਾ ਨਾਮ ਵਗੈਰਾ ਪਵਾਉਣਾ, ਹਾਂਜੀ ਹਾਂਜੀ, ਅਸੀਂ ਤਿਆਰ ਕਰਕੇ ਦੇ ਸਕਦੇ ਹਾਂ।
ਸਾਰਾ ਕੁਝ ਆਪਣੇ ਅਕੋਰਡਿੰਗ ਲਿਖਵਾ ਕੇ ਲੈ ਸਕਦੇ ਹੋ। ਠੀਕ ਹੈ। ਸੋ ਨੈਕਸਟ ਸਟਾਲ ਆ ਜਿਹੜੀ ਦੋਸਤੋ ਆਪਣੇ ਜਿਵੇਂ ਕਿ ਸੂਟਾਂ ਦਾ ਜਿਹੜਾ exhibition, ਇੱਥੇ ਸੂਟਾਂ ਦੀ ਜਿਹੜੀ ਕਲੈਕਸ਼ਨ ਲੈ ਕੇ ਜ਼ਿਆਦਾਤਰ ਪਹੁੰਚੇ ਹੋਏ ਨੇ ਬੁਟੀਕ, ਤੇ ਨਾਲ ਨਾਲ ਇੱਕ ਆਰਗੈਨਿਕ ਪ੍ਰੋਡਕਟਾਂ ਦੀ ਜਿਹੜੀ ਸਟਾਲ ਆਈ ਹੋਈ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹਾਂ ਬਾਈ, ਕੀ ਨਾਮ ਤੇ ਆਪਣੀ ਜਿਹੜੀ ਸਟਾਲ ਆ?
ਆਪਣੀ ਬੀਰੋ ਕੇ ਨੈਚੁਰਲ ਫਾਰਮ ਤੇ ਸਟਾਲ ਹੈ ਜੀ।
ਠੀਕ ਹੈ ਜੀ।
ਹਾਂਜੀ, ਅਸੀਂ ਜ਼ਿਲ੍ਹਾ ਮਾਨਸਾ ਦੇ ਵਿੱਚ ਬਿਲੋਂਗ ਕਰਦੇ ਹਾਂ ਤੇ ਆਪਣੀ ਜਿਹੜੀ ਸਟਾਲ ਆ ਬੀਰੋ ਕੇ ਕਲਾਂ ਗਾ, ਘਰੋਂ ਹੀ ਕਰਦੇ ਆ ਖੇਤੀ ਜੋ ਵੀ ਕਰਦੇ ਆ। ਅਸੀਂ ਦੋ ਹਜ਼ਾਰ ਬਾਰਾਂ ਤੋਂ ਔਰਗੈਨਿਕ ਖੇਤੀ ਕਰਨ ਲੱਗੇ ਜੀ। ਉਸ ਤੋਂ ਬਾਅਦ ਜਿਵੇਂ ਬਾਬਾ ਨਾਨਕ ਵੇਲੇ ਦੇ ਮੂਲ ਅਨਾਜ ਨੇ ਰਾਗੀ, ਕੋਦਰਾ, ਕੰਗਣੀ, ਸਵਾਂਕ, ਉਹ ਉਹਦੇ ਦਲੀਏ ਨੇ ਜੀ, ਉਹਨਾਂ ਤੋਂ ਤਿਆਰ ਆਟਾ ਵੀ ਆ। ਸ਼ੂਗਰ ਲਈ ਅਸੀਂ ਮਲਟੀਗ੍ਰੇਨ ਆਟਾ ਤਿਆਰ ਕੀਤਾ। ਬਾਕੀ ਜਿਵੇਂ ਅੱਜ ਕੱਲ੍ਹ ਬਾਜ਼ਾਰਾਂ 'ਚ ਮੈਦੇ ਦੇ ਨਿਊਡਲ ਪਾਸਤਾ ਬਣਦੇ ਨੇ, ਇਹ ਸਾਡੇ ਦੋਨੇ ਮਤਲਬ ਪਾਸਤਾ ਤੇ ਨਿਊਡਲ ਤੇ ਪੋਹਾ ਇਹ ਮਿਲਟ ਤੋਂ ਤਿਆਰ ਕੀਤੇ ਹੋਏ ਆ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ
ਤੇ ਜਾਣੀ ਕਿ ਟੋਟਲੀ ਜਿੰਨਾ ਵੀ ਹੈ ਆਪਣੇ ਕੋਲ ਸਾਰਾ ਇਹ ਆਰਗੈਨਿਕ ਪ੍ਰੋਡਕਟ ਆ ਜੀ।
ਹਾਂਜੀ ਔਰਗੈਨਿਕ ਹੈ, ਜਿਵੇਂ ਔਰਗੈਨਿਕ ਛੋਲੇ ਆ, ਔਰਗੈਨਿਕ ਹੀ ਆਪਣੇ ਕੋਲ ਮੂੰਗੀ ਆ। ਬਾਕੀ ਜਿਹੜੇ ਆਪਣੇ ਤੇਲ ਨੇ ਸਾਰੇ ਕੋਲਡ ਪ੍ਰੋਸੈਸ ਨੇ ਜੀ, ਸਰੋਂ ਦਾ, ਨਾਰੀਅਲ ਦਾ, ਬਦਾਮ ਦਾ।
ਠੀਕ ਆ।
ਬਾਕੀ ਆਪਾਂ ਇੱਕ ਹਲਦੀ ਤਿਆਰ ਕੀਤੀ ਹੈਗੀ ਪੀਣ ਲਈ ਦੁੱਧ ਦੇ ਵਿੱਚ। ਤੇ ਹਾਂਜੀ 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 ਜਿਹੜੇ ਇੱਕ ਸਾਡੀ ਖਾਸੀਅਤ ਹੋਰ ਕੀ ਹੈ ਵੀਰੇ, ਜਿਹੜੇ ਆਪਣੀ ਮਿਰਚ ਤੇ ਹਲਦੀ ਨੇ ਇਹ ਆਪਾਂ ਕੁੱਟ ਕੇ ਤਿਆਰ ਕਰਦੇ ਹਾਂ, ਗ੍ਰਾਈਂਡ ਨਹੀਂ ਕਰਦੇ ਇਹਨੂੰ ਜੀ।
ਠੀਕ ਆ, ਦੁੱਧ 'ਚ ਪੀਣ ਵਾਸਤੇ ਹਲਦੀ ਤਿਆਰ ਕੀਤੀ ਆ। ਤੇ ਠੀਕ ਆ, ਇਹਨੂੰ ਮਤਲਬ ਚੱਕੀ 'ਚ ਨਹੀਂ ਪੀਸਦੇ ਹੈਗੇ, ਉਦਾਂ ਕੁੱਟ ਕੇ ਤਿਆਰ ਕਰਦੇ ਹੋ
ਹਾਂਜੀ ਹਾਂਜੀ, ਇਹ ਮਾਮ ਜਿਸਤਾ ਟਾਈਪ ਇੱਕ ਮਸ਼ੀਨ ਆਪਣੇ ਕੋਲ, ਉਹਦੇ 'ਚ ਗ੍ਰਾਈਂਡ ਕਰਦੇ ਹਾਂ।
ਉਹਦੇ। ਠੀਕ ਆ, ਉਹਦੇ ਨਾਲ ਕੀ ਤੱਤ ਨਹੀਂ ਇਹਦੇ ਖਤਮ ਹੁੰਦੇ ਹਨਾ ਜੀ।
ਹਾਂਜੀ, ਨਿਊਟ੍ਰੀਸ਼ਨ ਵੈਲਿਊ ਜੀ।
ਤੇ ਜੇ ਕਿਸੇ ਨੇ ਤੁਹਾਡੇ ਤੋਂ ਇਹ ਖਰੀਦਣਾ ਤਾਂ ਕਿੱਥੇ ਵਿਜ਼ਿਟ ਕਰਨਾ ਪਊਗਾ ਜੀ?
ਇਹ ਮਤਲਬ ਸਾਡੇ ਘਰ ਵਿੱਚ ਹੀ ਸਟਾਲ ਹੈ ਜੀ, ਜਿਹੜੀ ਕਿ ਬੀਰੋ ਕੇ ਕਲਾਂ ਗੀ, ਬਲਾਕ ਬੁਢਲਾਡਾ ਜੀ ਤੇ ਪਿੰਡ ਬੀਰੋ ਕੇ ਕਲਾਂ, ਜ਼ਿਲ੍ਹਾ ਮਾਨਸਾ ਜੀ।
ਵੀਰੋ ਕੀ ਕਲਾਂ। ਹੂੰ ਤੇ ਜੇ ਕਿਸੇ ਨੇ ਤੁਹਾਡੇ ਤੋਂ ਘਰ ਬੈਠੇ ਕੋਰੀਅਰ ਕਰਵਾਉਣਾ ਹੋਵੇ, ਕਰਦੇ ਨੇ ਆਪਾਂ, ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
ਹਾਂਜੀ, ਅਸੀਂ ਆਨਲਾਈਨ ਡਿਲੀਵਰੀ ਕਰਦੇ ਹਾਂ। ਸਾਡਾ ਕੰਟੈਕਟ ਨੰਬਰ ਹੈਗਾ ਅੱਠ ਲੱਖ ਪੈਂਤੀ ਇਕਵੰਜਾ।
ਠੀਕ ਆ। ਸੋ ਦੋਸਤੋ ਇਸ ਨੰਬਰ ਦੇ ਉੱਪਰ ਕਾਲ ਕਰਕੇ ਕੋਈ ਵੀ ਆਰਗੈਨਿਕ ਪ੍ਰੋਡਕਟ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਸੋ ਦੋਸਤੋ ਨੈਕਸਟ ਸਟਾਲ ਆਪਣੀ ਰਤੀਏ ਤੋਂ ਆਈ ਵੀ ਹੈਗੀ, ਗੱਲਬਾਤ ਕਰਦੇ ਹਾਂ ਕਿਹੋ ਜਿਹਾ ਜਿਹੜਾ ਸਟਾਕ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਦਿਖਾਉਂਗੇ ਆਪਣੇ ਦਰਸ਼ਕਾਂ ਨੂੰ ਕੀ ਕੀ ਸਟਾਕ ਲੈ ਕੇ ਆਏ ਅੱਜ?
ਹਾਂਜੀ ਵੀਰੇ, ਆਪਣੇ ਕੋਲ ਜਿਵੇਂ ਇਹ ਜਾਰਜਟ ਦੇ ਉੱਪਰ ਹੈ, ਬਹੁਤ ਡਿਜ਼ਾਈਨਰ ਪੀਸ ਹੈ। ਜਰੀ ਦੇ ਨਾਲ ਆਪਾਂ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ ਹੈ, ਬਿਲਕੁਲ ਇਹ ਪ੍ਰੋਪਰ ਮਸ਼ੀਨ ਵਰਕ ਹੈ, ਕੰਪਿਊਟਰਾਈਜ਼ ਨਹੀਂ ਹੈਗਾ। ਤੇ ਦੂਜਾ ਕਨਸੈਪਟ ਆਪਣਾ ਟਾਈ ਡਾਈ ਦਾ, ਟਾਈ ਡਾਈ ਦੇ ਵੀ ਉੱਪਰ ਆਪਾਂ ਮਸ਼ੀਨ ਵਰਕ ਕੀਤਾ ਹੋਇਆ। ਇਹ ਵੀ ਬਹੁਤ ਪਿਆਰਾ ਕਨਸੈਪਟ ਹੈ। ਇਹ ਮਸਲੀਨ ਦਾ ਸਟੱਫ ਹੈ। ਨੈਕਸਟ ਆਪਣੇ ਕੋਲੇ ਕਾਟਨ ਦਾ, ਕਾਟਨ ਦੇ ਨਾਲ ਵੀ ਆਪਾਂ ਬਹੁਤ ਹੀ ਪਿਆਰੀ ਬੂਟੀਆਂ ਪਾਈਆਂ ਹੋਈਆਂ ਨੇ ਤੇ ਟਾਈ ਡਾਈ ਦੀ ਚੁੰਨੀ ਹੈ। ਇੱਕ ਆਪਣੇ ਕੋਲੇ ਬਲੌਕ ਪ੍ਰਿੰਟ ਹੈ, ਬਲੌਕ ਪ੍ਰਿੰਟ ਦੇ ਸੂਟ ਨੇ। ਇਹ ਵੀ ਆਪਣੇ ਬਹੁਤ ਗੁੱਡ ਵੈਰਾਈਟੀ ਹੈ ਆਪਣੇ ਕੋਲੇ। ਸਟੱਫ ਆਪਣੇ ਕੋਲੇ ਜਿੰਨਾ ਵੀ ਹੈ ਸਾਰਾ ਗੁੱਡ ਵੈਰਾਈਟੀ ਦਾ ਹੈ ਤੇ ਹੈਂਡ ਵਰਕ ਹੈ।
ਸੋ ਜੇ ਕਿਸੇ ਨੇ ਵੀ ਕੋਈ ਵੀ ਚੀਜ਼ ਘਰ ਬੈਠੇ ਕੋਰੀਅਰ ਕਰਵਾਉਣੀ ਹੈ ਤਾਂ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਬਾਈ।
ਹਾਂਜੀ ਵੀਰੇ, ਮੇਰਾ eight nine two nine seven three seven three seven three contact number ਹੈ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਤੇ ਕਸਟਮਾਈਜ਼ ਔਨ ਆਰਡਰ ਵੀ ਕਰਦੇ ਹਾਂ।
ਸੋ ਦੋਸਤੋ ਇਹਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਚੀਜ਼ ਆਪਣੇ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋ ਜੀ।
ਸੋ ਦੋਸਤੋ, ਨੈਕਸਟ ਸਟਾਲ ਜਿਹੜੀ ਪਹੁੰਚੀ ਹੋਈ ਹੈਗੀ, ਇੱਥੇ ਆਤਰ ਲੈ ਕੇ ਪਹੁੰਚੀ ਹੋਈ ਹੈਗੀ। ਬਹੁਤ ਸੋਹਣੇ ਸੋਹਣੇ ਯਾਨੀ ਕਿ ਪਰਫਿਊਮ ਜਿਹੜੇ ਕਹਿੰਦੇ ਨੇ ਆਪਾਂ, ਉਹ ਪਹੁੰਚੇ ਹੋਏ ਨੇਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਕੀ ਨਾਮ ਤੇ ਆਪਣੀ ਸਟਾਲ?
ਆਪਣੀ ਸਟਾਲ ਹੈਗੀ ਦਾ ਹਾਊਸ ਆਫ ਫਰੈਗਨੈਂਸ, ਅਤਰ ਹੀ ਅਤਰ ਦੇ ਨਾਮ ਤੇ।
ਠੀਕ ਹੈ ਜੀ। ਕਿੰਨੀ ਕੁ ਮਤਲਬ ਵੈਰਾਈਟੀ ਜਿਹੜੀ ਆਪਣੇ ਕੋਲੇ ਇੱਥੇ ਅਵੇਲੇਬਲ ਹੈਗੀ ਹੈ ਜੀ ਹੁਣ?
ਬੇਸਿਕਲੀ ਆਪਾਂ ਸਰਦੂਲਗੜ੍ਹ ਤੋਂ ਹੀ ਬਿਲੋਂਗ ਕਰਦੇ ਹਾਂਗੇ। ਇੱਥੇ ਆਪਾਂ ਤਕਰੀਬਨ ਸੌ ਤੋਂ ਡੇਢ ਸੌ ਦੇ ਵਿੱਚ ਹੀ ਲੈ ਕੇ ਆਏਗੇ। ਉਹ ਆਪਣੇ ਕੋਲ ਵੈਸੇ ਤਾਂ ਚਾਰ ਸੌ ਪਲੱਸ ਵੈਰਾਈਟੀ ਹੈਗੀ ਹੈ।
ਠੀਕ ਹੈ ਜੀ।
ਸਾਰੀਆਂ ਫਰੈਗਨੈਂਸ ਆਪਣੀਆਂ ਯੂ ਏ ਈ ਦੀਆਂ ਨੇ, ਕੋਈ ਲੋਕਲ ਮਤਲਬ ਲੋਕਲ ਆਇਲ ਨਹੀਂ ਯੂਜ਼ ਕਰਦੇ ਅਸੀਂ ਵੀ ਬੰਬੇ ਦਾ, ਇੰਡੀਆ ਦਾ ਕੁਛ ਵੀ, ਸਾਰਾ ਆਪਾਂ ਦੁਬਈ ਦਾ ਹੀ ਆਇਲ ਯੂਜ਼ ਕਰਦੇ ਹਾਂ।
ਹਾਂਜੀ, ਠੀਕ ਹੈ। ਇਹ ਦੁਬਈ ਵਾਲੇ ਇਤਰ ਨੇਗੇ।
ਹਾਂਜੀ, ਆਹ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਪ੍ਰੂਫ ਦਿਖਾਵਾਂਗੇ ਸਾਊਦੀ ਅਰਬ ਦਾ।
ਅੱਛਾ, ਨੇੜੇ ਕਰਕੇ ਦਿਖਾ ਦੇ। ਠੀਕ ਹੈ ਜੀ। ਸੋ ਬਾਕੀ ਜਿਵੇਂ ਬਾਈ ਉਹਨਾਂ ਕੋਲੇ ਮਾਡਲ ਵੀ ਬਹੁਤ ਸੋਹਣੇ ਤਿਆਰ ਕੀਤੇ ਹੋਏ ਨਾ ਬਾਈ, ਜਿਵੇਂ ਉਧਰ ਜਿਵੇਂ ਉਹ ਚਿਰਾਗ ਜੇ ਬਣੇ ਹੋਏ ਨੇਗੇ।
ਹਾਂ ਹਾਂਜੀ, ਆਹ ਬਖੂਰ ਵਾਸਤੇ, ਰੂਮ ਫਰੈਸ਼ਰ ਵਾਸਤੇ।
ਠੀਕ ਆ।
ਹਾਂਜੀ ਹਾਂ,
ਤੇ ਇਹਦੇ ਵਾਸਤੇ ਵਿੱਚ ਧਰਨ ਵਾਲਾ ਮਟੀਰੀਅਲ ਅਲੱਗ ਤੋਂ ਹੁੰਦਾ ਬਾਈ?
ਮਟੀਰੀਅਲ ਹਾਂਜੀ ਹਾਂਜੀ, ਉਹ ਲੱਕੜ ਅਲੱਗ ਤੋਂ ਹੁੰਦੀ ਹੈਗੀ, ਕੋਲੇ ਤੇ ਉਹ ਚੀਜ਼ ਚੱਲ ਜਾਂਦੀ ਹੈਗੀ ਤੇ ਉਹ ਰੂਮ ਵਗੈਰਾ ਦੇ ਵਿੱਚ ਸੱਤ ਤੋਂ ਅੱਠ ਦਿਨ ਫਰੈਗਨੈਂਸ ਵਧੀਆ ਸਟੇ ਰਹਿੰਦੀ ਹੈ ਉਹਦੀ, ਇੱਕ ਵਾਰ ਯੂਜ਼ ਕਰਨ।
ਸੱਤ ਤੋਂ ਅੱਠ ਦਿਨਾਂ ਤੱਕ ਵਧੀਆ ਸਟੇ ਕਰਦੀ ਹੈ ਫਰੈਗਨੈਂਸ।
ਜੀ ਜੀ ਜੀ
ਤੇ ਬਾਕੀ ਇਹਦੇ ਵਿੱਚ ਮਾਡਲ ਵੀ ਜਿਵੇਂ ਆਪਾਂ ਹੁਣ ਕੋਈ ਬੰਦਾ ਮਤਲਬ ਸ਼ੌਂਕ ਨੂੰ ਘਰੇ ਵੀ ਸੋਹਣਾ ਵੀ ਲੱਗੇ, ਜਿਵੇਂ ਇਹ ਵੀ ਬਹੁਤ ਸੋਹਣੇ ਮਾਡਲ ਬਣੇ ਹੋਏ ਨੇ।
ਜੀ ਹਾਂਜੀ ਹਾਂ ਹਾਂ, ਕਾਫੀ ਨਹੀਂ ਨਹੀਂ ਬਹੁਤ ਤਰ੍ਹਾਂ ਦੇ ਜੀ।
ਹੋਰ ਵੀ ਕੋਈ ਮਾਡਲ ਹੁੰਦੇ ਨੇ ਆਪਣੇ ਕੋਲੇ ਜਾਂ ਇਹੀ?
ਆਪਾਂ ਜਿੰਨਾ ਕਿ ਟੇਬਲ ਸੀਗਾ, ਆਪਾਂ ਉਸ ਹਿਸਾਬ ਤੇ ਡਿਸਪਲੇ ਕੀਤੀ ਹੈ।
ਠੀਕ ਆ। ਅੱਛਾ, ਇੱਥੇ ਮਤਲਬ ਸਿਰਫ ਆਪਾਂ ਕਹਿ ਲਈਏ ਇੱਕ exhibition 'ਚ ਜਿਵੇਂ ਕਹਿ ਲਈਏ ਸ਼ੋਅ ਆਫ ਵਾਸਤੇ ਜਿੰਨਾ ਕੁ ਸੀਗਾ ਉਹਨਾਂ ਕੁ ਲੈ ਕੇ ਆਏ ਹਾਂ।
ਹਾਂਜੀ ਹਾਂ, ਜੀ ਜੀ ਜੀ
ਤੇ ਜੇ ਕਿਸੇ ਨੇ ਬਾਈ ਘਰ ਬੈਠੇ ਕੋਰੀਅਰ ਕਰਵਾਉਣਾ ਹੋਵੇ ਤੁਹਾਡੇ ਤੋਂ,
ਹਾਂਜੀ ਹਾਂਜੀ ਹਾਂ, ਆਪਣੇ ਇੰਸਟਾਗ੍ਰਾਮ ਤੇ I D ਹੈਗੀ ਅਤਰ ਹੀ ਅਤਰ ਦੇ ਨਾਮ ਤੇ। ਬਾਕੀ ਸਾਡਾ ਕੰਟੈਕਟ ਤੁਸੀਂ ਲੈ ਸਕਦੇ ਹੋ seven five zero double eight six zero two one nine.
ਸੋ ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਜਿਹੜਾ ਇਹਨਾਂ ਤੋਂ ਅਤਰ ਹੈਗਾ ਉਹ ਆਪਣੇ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋਗੇ ਜੀ। ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਪਹੁੰਚੇ ਆ, ਬੁਟੀਕ ਵਾਲੇ ਜਿਹੜੇ ਸੂਟ ਲੈ ਕੇ ਭੈਣ ਹੋਰੇ ਪਹੁੰਚੇ ਹੋਏ ਨੇ, ਬਹੁਤ ਸੋਹਣੇ ਸੋਹਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂ ਬਾਈ, ਕੀ ਨਾਮ ਤੇ ਆਪਣਾ ਬੁਟੀਕ ਆ?
ਆਪਣਾ ਬੁਟੀਕ ਵੀਰੇ ਥਰੈਡ ਕ੍ਰੀਏਸ਼ਨ ਦੇ ਨਾਮ ਤੇ ਹੈਗਾ, ਕੋਟ ਫਤਿਹ ਤੋਂ।
ਠੀਕ ਹੈ ਜੀ। ਕੀ ਕੀ ਜਿਹੜੀ ਇੱਥੇ ਕਲੈਕਸ਼ਨ ਲੈ ਕੇ ਪਹੁੰਚੇ ਆਪਾਂ?
ਵੀਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਲੈ ਕੇ ਪਹੁੰਚੇ ਹੈਗੇ, ਹੈਂਡ ਵਰਕ ਦੇ ਸੂਟ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਆਹ ਸ਼ਿੰਦੀ ਬੂਟੀ ਦੇ ਸੂਟ ਰੈਡੀ ਕੀਤੇ ਹੋਏ ਨੇਗੇ ਆਪਣੇ ਕੋਲ।
ਠੀਕ ਹੈ ਜੀ। ਤੇ ਆਪਣੇ ਕੋਲੇ ਮਤਲਬ ਜੇ ਕਿਸੇ ਨੇ ਕੋਈ ਸਪੈਸ਼ਲੀ ਕਸਟਮਾਈਜ਼ ਕਰਵਾਉਣਾ ਨਾ, ਫੋਟੋ ਵਗੈਰਾ ਭੇਜ ਕੇ ਉਹ ਕਰਵਾ ਸਕਦੇ ਹੈਗੇ?
ਹਾਂਜੀ ਵੀਰੇ, ਆਪਣੇ ਪਸੰਦ ਦਾ ਜੋ ਵੀ ਕੋਈ ਆਪਣੇ ਕਸਟਮਾਈਜ਼ ਕਰਾਉਣਾ ਚਾਹੁੰਦਾ ਸੂਟ ਆਪਾਂ ਕਰ ਦਿੰਨੇ ਹੈਗੇ, ਤੇ ਬਾਕੀ ਆਪਣੀ ਵਰਲਡ ਵਾਈਡ ਸ਼ਿਪਿੰਗ ਬਿਲਕੁਲ ਫ੍ਰੀ ਹੈਗੀ।
ਤੇ ਸ਼ਿਪਿੰਗ ਵਾਸਤੇ ਤੁਸੀਂ ਕੰਟੈਕਟ ਨੰਬਰ ਬੋਲ ਦਿਓ ਨਾ ਕਸਟਮਰ ਨੂੰ।
ਸ਼ਿਪਿੰਗ ਵਾਸਤੇ ਆਪਣਾ ਕੰਟੈਕਟ ਨੰਬਰ ਉਨਾਸੀ ਸੱਤ ਸੌ ਤੀਹ ਜ਼ੀਰੋ ਛਿਆਲੀ ਪੈਂਹਠ।
ਠੀਕ ਹੈ ਜੀ। ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਪਾਂ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਤੇ ਆਪਣਾ ਬੁਟੀਕ ਆ?
ਧਾਲੀਵਾਲ ਬੁਟੀਕ।
ਧਾਲੀਵਾਲ ਬੁਟੀਕ। ਤੇ ਕੀ ਕੀ ਕਲੈਕਸ਼ਨ ਹੈਗੀ ਆਪਣੇ ਕੋਲੇ, ਇਹਦੇ ਤੁਸੀਂ ਦਿਖਾ ਦਿਓ ਹਨਾ।
ਹਾਂ ਬਈ, ਆਰੀ ਵਰਕ ਦੇ ਹੋ ਗਏ, ਜਿਵੇਂ machine work, phulkari, needle work ਦੇ ਨੇ ਹੋ ਗਏ ਇਹ ਵਾਲੇ, ਤੇ ਪੇਂਟਿੰਗ ਵਾਲੇ ਵੀ ਹੈਗੇ ਆ ਬਈ ਆਪਣੇ ਕੋਲੇ।
ਠੀਕ ਹੈ ਜੀ।
ਆਹ ਸੀਗੇ ਪੇਂਟਿੰਗ ਵਾਲੇ। ਸਾਰਾ ਵੀ ਕਿਸੇ ਵੀ ਪ੍ਰਕਾਰ ਪ੍ਰਕਾਰ ਦਾ ਕੋਈ ਵੀ ਵਰਕ ਕਰਾਉਣਾ ਹੋਵੇ ਨਾ, ਆਪਾਂ ਵੀ ਪਿੱਕ ਦੇਖ ਕੇ ਉਵੇਂ ਹੀ ਬਣਾ ਦਿੰਦੇ ਆ।
ਤੇ ਜੇ ਕਿਸੇ ਨੇ ਤੁਹਾਡੇ ਤੋਂ ਕੋਰੀਅਰ ਕਰਵਾਉਣਾ ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਤਰਵੰਜਾ ਤਿੰਨ ਸੌ ਪੰਦਰਾਂ।
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਪਹੁੰਚੇ ਜਿੱਥੇ ਕਿ ਬੁਟੀਕ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਭੈਣ ਹੋਰੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਅਹ ਬਾਈ, ਕੀ ਨਾਮ ਤੇ ਆਪਣਾ ਬੁਟੀਕ ਆ?
S A fashion boutique Raipur Makha ਵੀਰੇ।
ਠੀਕ ਆ। ਕੀ ਕੀ ਤੁਸੀਂ ਕਲੈਕਸ਼ਨ ਲੈ ਕੇ ਇੱਥੇ ਪਹੁੰਚੇ ਆ ਬਾਈ?
ਵੀਰੇ ਆਪਣੇ ਕੋਲੇ ਹੈਂਡ ਵਰਕ ਦੇ ਸੂਟ,
ਨੀਡਲ ਵਰਕ ਦੇ, ਪੇਂਟਿੰਗ ਦੇ, ਮਸ਼ੀਨੀ ਵਰਕ ਦੇ ਵੀਰੇ।
ਹੂੰ, ਠੀਕ ਹੈ। ਸੋ ਜੇ ਕਿਸੇ ਨੇ ਘਰ ਬੈਠੇ ਬਈ ਤੁਹਾਡੇ ਤੋਂ ਕੋਰੀਅਰ ਕਰਾਉਣੇ, ਕਰ ਦਿੰਦੇ ਆਪਾਂ?
ਹਾਂਜੀ ਹਾਂਜੀ ਵੀਰੇ।
ਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਚੁਰਾਸੀ ਦੋ ਸੱਤਰ ਬਾਰਾਂ ਜ਼ੀਰੋ ਬਾਨਵੇਂ।
ਕਰ। ਸੋ ਦੋਸਤੋ, ਨੈਕਸਟ ਸਟਾਲ ਜਿਹੜੀ ਗੁਰਪਾਲ ਬੁਟੀਕ ਵੱਲੋਂ ਲਗਾਈ ਗਈ ਹੈਗੀ। ਸਤਿ ਸ਼੍ਰੀ ਅਕਾਲ ਬਾਈ, ਅਹ ਕਿਹੜੀ ਜਗ੍ਹਾ ਤੋਂ ਪਹੁੰਚੇ ਜੀ ਆਪਾਂ?
ਹਾਂਜੀ, ਸਤਿ ਸ਼੍ਰੀ ਅਕਾਲ। ਮਾਨਸਾ ਤੋਂ ਜੀ।
ਮਾਨਸਾ ਤੋਂ। ਕੀ ਕੀ ਵੈਰਾਈਟੀ ਹੈ ਜੀ ਆਪਣੇ ਕੋਲੇ?
ਆਪਣੇ ਕੋਲ ਵੀਰੇ ਹੈਂਡ ਵਰਕ ਦੇ ਸੂਟ, ਮਸ਼ੀਨ ਵਰਕ ਦੇ ਸੂਟ, ਪੇਂਟ ਵਾਲੇ ਤੇ ਫੁਲਕਾਰੀਆਂ, ਆਪਣੇ ਕੋਲੇ ਸਾਰੇ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਵੀਰੇ।
ਇਧਰ ਫੁਲਕਾਰੀਆਂ ਦੇ ਮਾੜਾ। ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ ਆਰੀ ਵਰਕ।
ਸੋ ਬਾਕੀ ਜੇ ਕਿਸੇ ਨੇ ਕੋਈ ਸਪੈਸ਼ਲੀ ਕਸਟਮਾਈਜ਼ ਕਰਵਾਉਣਾ ਹੋਵੇ ਤੁਹਾਡੇ ਤੋਂ, ਆਪਾਂ ਕਰ ਦਿੰਦੇ ਹੈਗੇ ਤਿਆਰ ਕਰਵਾਉਣੇ ਹੋਣ ਸੂਟ ਜਿਵੇਂ?
ਹਾਂਜੀ ਹਾਂਜੀ, ਸਾਡੇ ਕੋਲੇ ਬਾਹਰੋਂ ਵੀ ਆਰਡਰ ਆਉਂਦੇ ਆ ਜੀ, ਬਹੁਤ ਸਾਰੇ ਆਰਡਰ ਮਿਲਦੇ ਸਾਨੂੰ ਬਾਹਰੋਂ ਵੀ, ਤੇ ਲੋਕਲ ਵੀ ਕਸਟਮਰ ਆਪਦੇ ਘਰ ਬੈਠੇ ਵੀ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਨੇ।
ਹੂੰ ਹੂੰ ਸੋ ਜੇ ਕਿਸੇ ਨੇ ਕੋਈ ਚੀਜ਼ ਕੋਰੀਅਰ ਕਰਵਾਉਣੀ ਹੈ ਤੁਹਾਡੇ ਤੋਂ ਘਰ ਬੈਠੇ, ਉਹਦੇ ਵਾਸਤੇ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਤੇ ਹਾਂਜੀ। ਹਾਂਜੀ, ਅਠਾਸੀ ਤਿੰਨ ਸੌ ਛਿਹੱਤਰ ਇਕਾਨਵੇਂ ਤਿੰਨ ਸੌ ਬੱਤੀ ਇਹ ਆਪਣਾ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਸਾਨੂੰ ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ ਤੇ ਆਪਣਾ ਆਰਡਰ ਬਣਵਾ ਸਕਦੇ ਹੋ ਜੀ ਸਾਡੇ ਕੋਲ।
ਸੋ ਦੋਸਤੋ, ਨੈਕਸਟ ਸਟਾਲ ਆ ਜਿਹੜੀ ਐਸਕੇ ਪ੍ਰੀਮੀਅਮ ਪਰਸ ਬਰਨਾਲਾ ਵੱਲੋਂ ਲਗਾਈ ਗਈ ਹੈਗੀ। ਪਹਿਲਾਂ ਵੀ ਤੁਹਾਨੂੰ ਪਤਾ ਇਹਨਾਂ ਦੀ ਆਪਾਂ ਨੇ ਕਵਰੇਜ ਕੀਤੀ ਸੀਗੀ, ਜਿਹੜੀ ਪਰਸਾਂ ਦੀ ਕਲੈਕਸ਼ਨ ਆ ਬਹੁਤ ਸੋਹਣੀ ਆ, ਬ੍ਰਾਂਡ ਐਂਡ ਨਾਨ ਬ੍ਰਾਂਡ ਸਾਰੇ ਪਰਸ ਮਿਲ ਜਾਂਦੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੂੰ ਬਾਈ, ਇੱਥੇ ਆਪਾਂ ਕੀ ਕੀ ਵੈਰਾਈਟੀ ਲੈ ਕੇ ਪਹੁੰਚੇ ਹੋਏ ਆ?
ਆਪਾਂ ਵੀਰੇ ਸਾਰੀ ਵੈਰਾਈਟੀ ਲੈ ਕੇ ਪਹੁੰਚੇ ਹੋਏ ਹਾਂ। ਸਾਢੇ ਪੰਜ ਸੌ ਤੋਂ ਸ਼ੁਰੂ ਹੋ ਜਾਂਦੇ ਆ, ਅਲੱਗ-ਅਲੱਗ ਪ੍ਰਾਈਜ਼ਸ ਨੇ, ਨਾਲ ਵਾਚਿਸ ਵੀ ਹੈਗੀਆਂ, ਗਰਲਿਸ਼ we and gents ਵੀ ਦੋਨੋਂ ਨੇ।
ਠੀਕ ਹੈ ਜੀ।
ਹਾਂਜੀ।
ਸੋ ਬਾਕੀ ਜੇ ਕਿਸੇ ਨੇ ਤੁਹਾਡੇ ਤੋਂ ਮਤਲਬ ਆਰਡਰ ਦੇ ਉੱਪਰ ਘਰ ਬੈਠੇ ਮਤਲਬ ਕੋਰੀਅਰ ਕਰਵਾਉਣਾ ਹੋਵੇ,
ਮੰਗ ਹਾਂਜੀ, ਕੁਰੀਅਰ ਕਰਵਾਉਣਾ ਹੋਵੇ ਤੁਸੀਂ ਮੇਰੇ ਨਾਲ ਪ੍ਰੋਪਰ ਵੀਡੀਓ ਕਾਲ ਤੇ ਕਨੈਕਟ ਹੋ ਕੇ ਕਰ ਸਕਦੇ ਹੋ। ਮੇਰੇ ਪੇਜ ਦੇ ਉੱਪਰ ਵੀ ਪਾਇਆ ਹੋਇਆ, ਐਸ ਕੇ ਪ੍ਰੀਮੀਅਮ ਪਰਸ ਬਰਨਾਲਾ ਨਾਮ ਤੇ ਮੇਰਾ ਪੇਜ ਹੈਗਾ ਗਾ। ਡੇਲੀ ਸਾਡੇ ਨਿਕਲਦੇ ਨੇ ਪਾਰਸਲ ਬਾਹਰ, ਵਿਦੇਸ਼ਾਂ 'ਚ ਬੈਠੇ ਭੈਣ ਭਰਾਵਾਂ ਵੀ ਆਪਣੀ ਫੈਮਿਲੀ ਲਈ ਪਰਸਸ ਬੁੱਕ ਕਰ ਸਕਦੇ ਨੇ।
ਸੋ ਜੇ ਕਿਸੇ ਨੇ ਕਰਵਾਉਣਾ ਤਾਂ ਉਹਦੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
ਜੀ, ਅਠਾਨਵੇਂ ਸੱਤ ਬਿਆਸੀ ਜ਼ੀਰੋ ਸਤਾਈ ਸਤਾਸੀ ਜੀ, ਅਠਾਨਵੇਂ ਸੱਤ ਬਿਆਸੀ ਜ਼ੀਰੋ ਸਤਾਈ ਸਤਾਸੀ। ਇਸ ਨੰਬਰ ਤੇ ਮੇਰਾ WhatsApp ਚੱਲਦਾ ਜੀ, ਤੁਸੀਂ ਮੈਨੂੰ ਕਾਲ ਕਰਕੇ ਵੀ ਆ ਸਕਦੇ ਹੋ। ਜੇ ਤੁਸੀਂ ਮੇਰੇ ਕੋਲ ਵਿਜ਼ਿਟ ਕਰਨਾ ਬਰਨਾਲਾ, ਮੇਰਾ ਐਡਰੈਸ ਹੈਗਾ ਜੀ ਗੋਕੁਲ ਮਾਰਕੀਟ, ਬੰਦ ਗਲੀ, ਡਾਕਟਰ ਹੇਮਰਾਜ ਦੀ ਬੈਕ ਸਾਈਡ। ਮੇਰੀ ਸ਼ਾਪ ਦਾ ਨਾਮ ਹੈਗਾ ਐਸ ਕੇ ਪ੍ਰੀਮੀਅਮ ਪਰਸ ਬਰਨਾਲਾ ਜੀ।
ਓਕੇ।
ਤੁਹਾਨੂੰ ਸ਼ਾਪ ਤੇ ਮੈਂ ਅਵੇਲੇਬਲ ਮਿਲਾਂਗੀ।
ਸੋ ਦੋਸਤੋ, ਨੈਕਸਟ ਸਟਾਲ ਆ ਜਿਹੜੀ ਪਿੰਡ ਝੰਡੂਕਾ ਵੱਲੋਂ ਜੱਸੀ ਬੁਟੀਕ ਵੱਲੋਂ ਲਗਾਈ ਗਈ ਆ, ਜਿਹੜੇ ਕਿ ਸਪੈਸ਼ਲੀ ਜਾਣੇ ਜਾਂਦੇ ਨੇ ਨੈਕ ਪੈਟਰਨ ਦੇ ਕਰਕੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣੇ ਨੈਕ ਪੈਟਰਨ ਦਾ ਨਾ ਕਾਫੀ ਜ਼ਿਆਦਾ ਪੇਜ ਦੇ ਉੱਪਰ ਵੀ ਤੁਸੀਂ ਵਾਇਰਲ ਹੋਗੇ, ਤਾਂ ਇਹਦੇ ਬਾਰੇ ਦੱਸੋਗੇ ਆਪਣੇ ਦਰਸ਼ਕਾਂ ਨੂੰ?
ਹਾਂਜੀ ਹਾਂਜੀ ਹਾਂ, ਮੈਂ ਨਾ ਸਾਰੀਆਂ ਭੈਣਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਕੋਲੇ ਨੈਕ ਪੈਟਰਨ ਦਾ ਕੰਮ ਘਰੇ ਸਾਡੀਆਂ ਕੁੜੀਆਂ ਤੋਂ ਹੀ ਅਸੀਂ ਕਟਾਈ ਕਰਵਾਉਣੇ ਆ, ਹਨਾ। ਵੀ ਅਸੀਂ ਸੱਤ ਅੱਠ ਲੇਡੀਜ਼ ਇਕੱਠੀਆਂ ਕੰਮ ਕਰਦੀਆਂ, ਉਹਦੇ ਵਿੱਚ ਸਾਨੂੰ ਕੁਝ ਭੈਣਾਂ ਆਪਣੇ ਕੋਲੋਂ ਵੀ ਡਿਜ਼ਾਈਨ ਭੇਜ ਦਿੰਦੀਆਂ, ਅਸੀਂ ਉਹਨਾਂ ਦੀ ਵੀ ਕਟਿੰਗ ਕਰਦੇ ਹਾਂ ਤੇ ਕੁਛ ਡਿਜ਼ਾਈਨ ਸਾਡੇ ਕੋਲੇ ਆਪਣੇ ਆ। ਵੀ ਅਸੀਂ ਪੰਜਾਹ ਪਲੱਸ ਡਿਜ਼ਾਈਨ ਆ ਜਿਹੜੇ ਹੁਣ ਤੱਕ ਬਣਾ ਚੁੱਕੀਆਂ। ਤੇ ਇਹ ਤੁਸੀਂ ਸਾਡੇ ਤੋਂ ਆਨਲਾਈਨ ਆਰਡਰ ਕਰ ਸਕਦੇ ਹੋ, ਆਪਣੀ ਸਾਰੇ ਕਿਤੇ ਸ਼ਿਪਿੰਗ ਜਾਂਦੀ ਆ। ਡਿਜ਼ਾਈਨਿੰਗ ਤੁਸੀਂ ਸਾਨੂੰ ਕੋਲੋਂ ਵੀ ਸੈਂਡ ਕਰ ਸਕਦੇ ਹੋ। ਵੈਸੇ ਤਾਂ ਸਾਡੇ ਕੋਲੇ ਸਾਰੇ ਨੈਕ ਆ ਜਿਹੜੇ ਟ੍ਰੈਂਡਿੰਗ ਨੈਕ ਹੀ ਆ, ਅਸੀਂ ਜਿਨ੍ਹਾਂ ਦੀ ਕਟਾਈ ਕੀਤੀ ਹੋਈ ਆ।
ਸੋ ਦੋਸਤੋ, ਨਾਲ ਨਾਲ ਇਹਨਾਂ ਦਾ ਨਾ ਜੁਐਲਰੀ ਦਾ ਵੀ ਆਰਟੀਫੀਸ਼ੀਅਲ ਦਾ, ਉਹਦੇ ਬਾਰੇ ਵੀ ਦੱਸ ਦਿਓ ਵੀਰੇ ਆਪਣਾ ਕਿਵੇਂ ਕੀ ਸੋ।
ਹਾਂਜੀ। ਹਾਂ ਵੀਰੇ, ਆਪਣਾ ਜਵੈਲਰੀ ਦਾ ਕੰਮ ਵੀ ਹੈਗਾ ਗਾ, ਵੀ ਇਹ ਵੀ ਅਸੀਂ ਆਨਲਾਈਨ ਭੇਜਦੇ ਹਾਂ। ਜਿਹੜੀਆਂ ਭੈਣਾਂ ਨੇ ਸਾਡੇ ਤੋਂ ਜਵੈਲਰੀ ਮੰਗਵਾਉਣੀ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੀਆਂ ਨੇ।
ਸੋ ਇਹਨੂੰ ਕੋਰੀਅਰ ਕਰਵਾਉਣ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਛੱਤੀ ਬਾਹਠ ਚਾਰ ਬੱਤੀ।
ਇਸ ਨੰਬਰ ਦੇ ਉੱਪਰ ਕਾਲ ਕਰਕੇ ਦੋਸਤੋ ਤੁਸੀਂ ਕੋਈ ਵੀ ਇਹਨਾਂ ਤੋਂ ਜਿਹੜਾ ਨੈਕ ਪੈਟਰਨ ਜਾਂ ਜੁਐਲਰੀ ਵਗੈਰਾ ਆਪਣੇ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋ।
ਸੋ ਦੋਸਤੋ, ਨੈਕਸਟ ਸਟਾਲ ਆ ਜਿਹੜੀ ਏਕੇ ਬੁਟੀਕ ਵੱਲੋਂ ਲਗਾਈ ਗਈ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਆਪਾਂ ਵੀਰੇ ਆਲਮਪੁਰ ਬੋਦਲਾ ਤੋਂ, ਡਿਸਟ੍ਰਿਕਟ ਮਾਨਸਾ ਹੀ ਹੈ।
ਠੀਕ ਹੈ, ਤੇ ਕੀ ਕੀ ਜਿਹੜਾ ਸਟਾਕ ਆਪਣੇ ਕੋਲ ਇਹਦੇ ਵਿੱਚ ਮਿਲ ਜਾਂਦਾ ਜਿਹੜਾ ਬੁਟੀਕ ਕਲੈਕਸ਼ਨ?
ਆਪਣੇ ਕੋਲੇ ਵੀਰੇ ਹਰ ਤਰ੍ਹਾਂ ਦੀ ਮਸ਼ੀਨੀ, ਆਰੀ, ਦਬਕਾ, ਹੈਂਡ ਵਰਕ, ਕਢਾਈ, ਸਾਰੇ ਤਰ੍ਹਾਂ ਦੀ ਕਢਾਈ ਮਿਲ ਜਾਂਦੀ ਹੈ।
ਠੀਕ ਆ ਜੀ।
ਤੇ ਆਪਣਾ ਏਕੇ ਬੁਟੀਕ ਦੇ ਨਾਮ ਤੇ ਇੰਸਟਾ ਪੇਜ ਵੀ ਹੈਗਾ, ਤੇ ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ ਹੋਵੇ ਤਾਂ ਆਪਾਂ ਆਨਲਾਈਨ ਕੋਰੀਅਰ ਵੀ ਕਰਵਾ ਦਿੰਦੇ ਹਾਂ ਵੀਰੇ।
ਕੋਰੀਅਰ ਕਰਵਾਉਣਾ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ, ਤੁਹਾਡੇ ਨਾਲ ਸੰਪਰਕ ਕਰ ਸਕਣ ਤਾਂ ਕਿ ਆਪਣੇ
ਕੋਰੀਅਰ ਵਾਸਤੇ ਵੀਰੇ ਆਪਣਾ ਨੰਬਰ ਹੈ six two six two eight four eight six four zero double four.
ਸੋ ਦੋਸਤੋ, ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ ਇਹਨਾਂ ਤੋਂ ਕੋਈ ਵੀ ਜਿਹੜਾ ਸੂਟ ਵਗੈਰਾ ਤੁਸੀਂ ਕੋਰੀਅਰ ਕਰਵਾ ਸਕਦੇ ਹੋਗੇ, ਤੇ ਬਾਈ ਹੋਰਾਂ ਕੋਲੇ ਬਾਕੀ ਵਿਜ਼ਿਟ ਕਰਕੇ ਤੁਸੀਂ ਇਹਨਾਂ ਦੇ ਬੁਟੀਕ ਦੇ ਉੱਪਰ ਵੀ ਕੋਈ ਸੂਟ ਵਗੈਰਾ ਪਰਚੇਜ ਕਰ ਸਕਦੇ ਹੋਗੇ।
ਹਾਂ, ਜੇ ਕਿਸੇ ਨੂੰ ਵੀਰੇ ਆਨਲਾਈਨ ਕੋਈ ਵੀ ਪਸੰਦ ਆਉਂਦਾ ਸੂਟ ਤਾਂ ਆਪਾਂ ਨੂੰ ਆਨਲਾਈਨ ਵੀ ਉਹ ਡੀ ਐਮ ਕਰ ਸਕਦੇ ਨੇ, ਵੈਸੇ ਕੰਟੈਕਟ ਤੇ ਵੀ ਕਰ ਸਕਦੇ ਨੇ।
ਠੀਕ ਹੈ ਜੀ। ਸੋ ਦੋਸਤੋ, ਨੈਕਸਟ ਸਟਾਲ ਆ ਜਿਹੜੀ, ਇਹਦੇ ਤੇ ਕਾਫੀ ਇਹਦੇ ਫੁਲਕਾਰੀਆਂ, ਬਾਗ ਜਾਂ ਪੱਖੀਆਂ, ਹੋਰ ਵਿਰਸੇ ਨਾਲ ਰਿਲੇਟਡ ਸਮਾਨ ਵੀ ਆ, ਪਲੱਸ ਇਹਨਾਂ ਕੋਲੇ ਬੁਟੀਕ ਕਲੈਕਸ਼ਨ ਵੀ ਹੈਗੀ ਹੈਗੀ।
ਵੀਡੀਓ ਬਣਾਇਓ ਇੱਕ ਬਣਾਇਓ।
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਜੀ ਆਪਣਾ ਬੁਟੀਕ?
ਸਤਿ ਸ਼੍ਰੀ ਅਕਾਲ। ਗੁਰਸਾਂਝ ਬੁਟੀਕ ਸਤੀ ਕੇ ਜੀ।
ਕਿਹੜੀ ਕਿਹੜੀ ਕਲੈਕਸ਼ਨ ਲੈ ਕੇ ਪਹੁੰਚੇ ਜੀ ਅੱਜ ਆਪਾਂ ਇੱਥੇ?
ਆਪਣੇ ਕੋਲੇ ਵੀਰੇ ਹੱਥ ਦੇ ਰੈਡੀ ਕੀਤੇ ਹੋਏ ਬਾਗ ਨੇ, ਨੀਡਲ ਵਰਕ ਦੇ ਸੂਟ ਨੇ, ਘੱਗਰੇ, ਨਾਲੇ, ਪੱਖੀਆਂ, ਘਰ ਹੱਥ ਦੀਆਂ ਬਣਾਈਆਂ ਹੋਈਆਂ ਕਾਫੀ ਚੀਜ਼ਾਂ ਨੇ ਜੀ।
ਹੈਂਡ ਵਰਕ ਦਾ ਕੰਮ ਕਰਦੇ ਆ ਮਤਲਬ ਸਪੈਸ਼ਲੀ, ਹੈ ਨਾ?
ਹਾਂਜੀ, ਪੇਂਟ ਦਾ ਵੀ ਕੰਮ ਕਰਦੇ ਜਿਵੇਂ ਆਪਣੇ ਕੋਲੇ ਮਾਰਬਲ ਪੇਂਟ ਦੇ ਸੂਟ ਰੈਡੀ ਨੇ, ਇੱਧਰ ਵੀ ਪਏ ਹੋਏ ਆ ਜੀ।
ਓਕੇ, ਇਹ ਪੇਂਟ ਵਾਲਾ ਸੂਟ ਹੈਗਾ ਜੀ?
ਹਾਂਜੀ, ਇਹ ਮਾਰਬਲ ਪੇਂਟ ਹੈ ਜੀ।
ਓਕੇ,
ਹਾਂ, ਇਹ ਸਾਰੇ ਆਪਾਂ ਆਪ ਰੈਡੀ ਕਰਦੇ ਹਾਂ ਜੀ। ਮਾਰਬਲ ਪੇਂਟ ਵੀ ਹੋ ਗਿਆ।
ਇਹ ਪੇਂਟ ਵਾਲੇ ਸੂਟ ਨੇ ਜੀ, ਹਨਾ?
ਹਾਂਜੀ, ਮਾਰਬਲ ਪੇਂਟ।
ਸੋ ਜੇ ਕਿਸੇ ਨੇ ਵੀ ਇਹ ਤੁਹਾਡੇ ਤੋਂ ਘਰ ਬੈਠੇ ਕੋਰੀਅਰ ਕਰਵਾਉਣੇ ਨੇ ਬਾਈ, ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਦੇ ਦਿਓ, ਹਨਾ?
ਹਾਂਜੀ, ਅਠਾਨਵੇਂ ਸੱਤ ਸੌ ਚੌਂਹਠ ਜੀ, ਉਨਤਾਲੀ ਨੌ ਸੌ ਤਰਾਨਵੇਂ, ਗੁਰਸਾਂਝ ਬੁਟੀਕ ਸਤੀ ਕੇ।
ਸੋ ਇਸ ਨੰਬਰ ਦੇ ਉੱਪਰ ਕਾਲ ਕਰਕੇ ਦੋਸਤੋ ਤੁਸੀਂ ਘਰ ਬੈਠੇ ਕੋਈ ਵੀ ਪੀਸ ਇਹਨਾਂ ਤੋਂ ਕੋਰੀਅਰ ਕਰਵਾ ਸਕਦੇ ਹੋਗੇ। ਸੋ ਦੋਸਤੋ, ਬੁਟੀਕਸ ਦੇ ਨਾਲ ਨਾਲ ਇੱਥੇ ਹੋਰ ਵੀ ਜਿੰਨੇ ਪ੍ਰੋਡਕਟ ਆਪਣੇ ਤੁਸੀਂ ਪ੍ਰਮੋਟ ਹੋ ਰਹੇ ਨੇਗੇ exhibition ਦੇ ਵਿੱਚ। ਸੋ ਇਧਰ ਭੈਣ ਹੋਰੇ ਬਹੁਤ ਸੋਹਣੇ ਮਤਲਬ ਆਪਣੀ ਸਟਾਲ ਲਾਈ ਹੋਈ ਹੈ ਜਿਹਦੇ ਵਿੱਚ ਪ੍ਰੋਡਕਟ ਨੇ ਇਹਨਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਤੇ ਆਪਣੀ ਸਟਾਲ ਹੈ ਜਿਹੜੀ?
ਇਹ ਦ ਯੂਨੀਕ ਚਾਕਲੇਟ ਦੇ ਨਾਮ ਤੇ ਹੈ।
ਓਕੇ, ਮਤਲਬ ਸਪੈਸ਼ਲੀ ਆਪਾਂ ਚਾਕਲੇਟ ਨਾਲ ਰਿਲੇਟਡ ਵੈਰਾਈਟੀਜ਼ ਤਿਆਰ ਕਰਦੇ ਹਾਂ ਜੀ।
ਹਾਂਜੀ, ਮਤਲਬ ਹਾਂਜੀ, ਮੈਂ ਡਰਾਈ ਕੇਕ ਰੈਡੀ ਕਰਦੀ ਹਾਂ ਤੇ ਚਾਕਲੇਟਸ ਹੋ ਗਈਆਂ, ਬਾਲਸ ਹੋ ਗਈਆਂ, ਕੁਕੀਜ਼ ਹੋ ਗਏ ਐਂਡ ਸਾਰਾ ਕੁਝ ਹੋਮਮੇਡ ਆ।
ਕੀ ਕੀ ਇਹਦੇ ਵਿੱਚ ਆਪਾਂ ਤਿਆਰ ਕਰਦੇ ਹਾਂ ਜੀ? ਜੀ
ਹੋਲ ਵੀਟ ਹੋ ਗਿਆ, ਫਲਾਰ ਹੋ ਗਿਆ, ਉਹਦੇ ਨਾਲ ਰੈਡੀ ਕਰਦੀ ਹਾਂ।
ਓਕੇ, ਸਾਰਾ ਕੁਝ ਤੁਸੀਂ ਹੋਮਮੇਡ ਤਿਆਰ ਕਰਦੇ ਆਂਗੇ, ਹਨਾ?
ਹਾਂਜੀ।
ਸੋ ਆਪਣਾ ਜਿਹੜਾ ਸਟੋਰ ਆ ਇਹ ਕਿੱਥੇ ਹੈਗਾ ਬਾਈ?
ਇਹ ਆਪਣਾ ਸਟੋਰ ਸਿਰਸਾ ਆ, ਸਿਰਸਾ ਚ ਹੁੱਡਾ ਗਲੋਬ ਹੁੱਡਾ ਹੈਗੀ ਹੈ, ਕਲੋਨੀ ਹੈ ਇੱਕ, ਉੱਥੇ ਹੋਇਆ ਹੈ।
ਠੀਕ ਆ, ਓਕੇ, ਕੀ ਉਹਦਾ ਐਡਰੈਸ ਮਤਲਬ ਤੇ ਆਪਣਾ ਜਿਹੜਾ ਕੰਟੈਕਟ ਨੰਬਰ ਤੁਸੀਂ ਉਹ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ ਬਾਈ।
ਅ, ਬੋਲ ਕੇ ਕਰਦਾ।
ਹਾਂ, ਬੋਲ ਕੇ ਜੀ।
ਹਾਂਜੀ, ਕੰਟੈਕਟ ਨੰਬਰ ਹੈ seven zero eight two double seven zero one double four and ਇਹ ਐਡਰੈਸ ਹੈਗਾ four seventy seven Global Space, Sirsa.
ਸੋ ਦੋਸਤੋ, ਭੈਣ ਹੋਰਾਂ ਦਾ ਬਹੁਤ ਸੋਹਣਾ ਕੰਮ ਹੈਗਾ, ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈਗੀ। ਤੁਸੀਂ ਇਹਨਾਂ ਨਾਲ ਵੱਧ ਤੋਂ ਵੱਧ ਕੰਟੈਕਟ ਕਰੋ, ਵੱਧ ਤੋਂ ਵੱਧ ਇਹਨਾਂ ਤੋਂ ਆਰਡਰ ਮਤਲਬ ਵਿਜ਼ਿਟ ਕਰਵਾਓ, ਕਿਉਂਕਿ ਇਹਦੇ ਨਾਲ ਜਾਣੀ ਕਿ ਆਪਣਾ ਜਿਹੜਾ ਕੰਮ ਕਰਨ ਵਾਸਤੇ ਹਰ ਇੱਕ ਬੰਦੇ ਨੂੰ ਜਿਹੜਾ ਹੌਸਲਾ ਮਿਲਦਾ ਹੈਗਾ।
ਸੋ ਨੈਕਸਟ ਸਟਾਲ ਹੈਗੀ ਆ ਦੋਸਤੋ ਜਿਹੜੀ ਆਪਾਂ ਬੁਟੀਕ ਪੀਸ ਲੈ ਕੇ ਆਏ ਹੋਏ ਨੇਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਆਪਣੇ ਬੁਟੀਕ ਦਾ ਨਾਮ ਜੀ?
ਆਸ ਆਊਟਫਿਟਰਸ।
ਕਿਹੜੀ ਜਗ੍ਹਾ ਤੋਂ ਪਹੁੰਚੇ ਆ?
ਆਪਾਂ ਹੀ ਕਾਲਚਰਾਣੀ ਪਿੰਡ ਬਠਿੰਡਾ ਡਿਸਟ੍ਰਿਕਟ।
ਠੀਕ ਆ, ਕੀ ਕੀ ਜਿਹੜੀ ਕਲੈਕਸ਼ਨ ਲੈ ਕੇ ਪਹੁੰਚੇ ਅੱਜ ਆਪਾਂ ਇੱਥੇ?
ਆਪਣੇ ਕੋਲ ਹੀ ਹੈਂਡ ਵਰਕ, ਆਰੀ ਵਰਕ ਸਭ ਕੁਝ ਹੀ ਅਵੇਲੇਬਲ ਹੁੰਦਾ ਹੈਗਾ ਹੈ। ਡਿਫਰੈਂਟ ਡਿਫਰੈਂਟ ਪੀਸਿਸ ਨੇ ਇਹਨਾਂ ਦੇ ਉੱਤੇ, ਸਭ ਅਵੇਲੇਬਲ ਆ।
ਠੀਕ ਆ ਜੀ, ਜੇ ਕਿਸੇ ਨੇ ਕੋਈ ਚੀਜ਼ ਕਸਟਮਾਈਜ਼ ਕਰਵਾਉਣੀ ਉਹ ਵੀ ਕਰ ਦਿੰਦੇ ਆਪਾਂ।
ਹਾਂਜੀ ਹਾਂਜੀ ਸਾਡਾ ਇੰਸਟਾਗ੍ਰਾਮ ਤੇ ਪੇਜ ਹੈ ਆਸ ਆਊਟਫਿਟਰਸ ਦੇ ਨਾਮ ਤੋਂ। ਜੇ ਕਿਸੇ ਨੂੰ ਵੀ ਕੋਈ ਵੀ ਆਊਟਫਿਟ ਚਾਹੀਦੀ ਹੋਵੇ, ਉਹ ਸਾਨੂੰ ਡੀ ਐਮ ਕਰ ਸਕਦਾ ਹੈ।
ਸੋ ਜੇ ਤੁਹਾਡੇ ਤੋਂ ਕਿਸੇ ਨੇ ਕੋਈ ਚੀਜ਼ ਕੋਰੀਅਰ ਕਰਵਾਉਣੀ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਸਾਡਾ ਕੰਟੈਕਟ ਨੰਬਰ ਹੈ ਅਠਾਨਵੇਂ ਸੱਤ ਸੌ ਸੱਠ ਸਤਾਨਵੇਂ ਚਾਰ ਸੌ ਬਿਆਸੀ। ਅਦਰਵਾਈਜ਼ ਅਸੀਂ ਡੀ ਐਮ ਦੇ ਉੱਤੇ ਵੀ ਡੀਲ ਕਰਦੇ ਹਾਂ, ਸਾਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ। Thank you.
ਸੋ ਦੋਸਤੋ ਨੈਕਸਟ ਸਟਾਲ ਆ ਜਿਹੜੀ ਇਹਦੇ ਵਿੱਚ ਕੰਬਾਈਨਡ ਹੈਗਾ ਜੁਐਲਰੀ ਪਲੱਸ ਬੁਟੀਕਸ ਦਾ ਜਿਹੜਾ ਕੱਪੜੇ ਵਗੈਰਾ ਦਾ ਹੈਗਾ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਕੀ ਨਾਮ ਤੇ ਜੀ
ਸਤਿ ਸ਼੍ਰੀ ਅਕਾਲ ਵੀਰ ਜੀ। ਆਪਣਾ ਫਤਿਹ ਬੁਟੀਕ ਐਂਡ ਜਵੈਲਰਸ।
ਤੇ ਕਿਹੜੀ ਕਿਹੜੀ ਜਾਣੀ ਕਿ ਵੈਰਾਈਟੀ ਆਪਾਂ ਅੱਜ ਇੱਥੇ ਲੈ ਕੇ ਪਹੁੰਚੇ ਹਾਂ ਜੀ?
ਇੱਥੇ ਵੀਰ ਜੀ ਅਸੀਂ ਜਵੈਲਰੀ ਲੈ ਕੇ ਪਹੁੰਚੇ, ਇੱਕ ਬੁਟੀਕ ਦੇ ਹੈਂਡ ਵਰਕ, ਆਰੀ ਵਰਕ ਜੋ ਵੀ ਹੁੰਦਾ ਸੂਟ, ਉਹ ਸਾਰੇ ਲੈ ਕੇ ਪਹੁੰਚੇ ਵੀਰ ਜੀ। ਔਰ ਜਵੈਲਰੀ ਮਤਲਬ ਇੱਕ ਗ੍ਰਾਮ ਦੇ ਵਿੱਚ ਜਵੈਲਰੀ ਆਪਣੀ, ਅਗਰ ਖਰਾਬ ਹੋ ਜਾਏ ਹਾਫ ਰੇਟ ਦੇ ਵਿੱਚ ਬਾਏ ਬੈਕ ਹੈ।
ਠੀਕ ਹੈ ਜੀ, ਇਹਦਾ ਕਿੰਨੇ ਸਮੇਂ ਦੇ ਵਿੱਚ ਦਾ ਹੁੰਦਾ ਜੀ? ਲਿਮ ਟਾਈਮ ਲਿਮਟ ਵੀ ਹੁੰਦੀ ਹੈ ਕੋਈ?
ਇਹਨਾਂ ਦਾ ਛੇ ਮਹੀਨਿਆਂ ਦਾ ਹੁੰਦਾ ਵੀਰ ਜੀ, ਛੇ ਮਹੀਨੇ, ਛੇ ਮੰਥ।
ਕਿੰਨਾ? ਛੇ ਮਹੀਨੇ, ਛੇ ਮੰਥ ਦੇ ਛੇ ਮੰਥ ਦੇ ਅੰਡਰ ਜੇ ਕੋਈ ਵੀ ਚੀਜ਼ ਖਰਾਬ ਹੁੰਦੀ ਹੈ ਤਾਂ ਉਹਦੀ ਤੁਸੀਂ ਹਾਫ ਰੇਟ ਦੇ ਉੱਪਰ ਜਿਹੜੀ ਵਾਪਸੀ ਕਰ ਲੈਂਦੇ ਹੋ।
ਹਾਂਜੀ ਹਾਂਜੀ, ਹਾਫ ਰੇਟ ਬਾਏ ਬੈਕ ਹੈ ਜੀ। ਹਾਂਜੀ
ਤੇ ਬਾਕੀ ਜੇ ਕਿਸੇ ਨੇ ਤੁਹਾਡੇ ਤੋਂ ਕੋਰੀਅਰ ਕਰਵਾਉਣੀ ਹੈ ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ।
ਹਾਂਜੀ, ਆਨਲਾਈਨ ਸਾਡੇ ਮਤਲਬ ਹੈਗਾ ਕੰਟੈਕਟ ਨੰਬਰ ਹੈਗਾ ਸਤਾਨਵੇਂ ਅੱਠ ਸੌ ਚਾਲੀ ਨੱਬੇ ਤਿੰਨ ਸੌ ਸੱਤ।
ਸੋ ਦੋਸਤੋ ਜਿਹੜੀ ਨੈਕਸਟ ਸਟਾਲ ਹੈਗੀ ਆ ਸੁਖਮਨੀ ਬੁਟੀਕ ਵੱਲੋਂ ਆਗੀ, ਇਹਨਾਂ ਕੋਲੇ ਬਹੁਤ ਸੋਹਣੀ ਸੂਟਾਂ ਦੀ ਜਿਹੜੀ ਕਲੈਕਸ਼ਨ ਹੈਗੀ ਆ। ਸਤਿ ਸ਼੍ਰੀ ਅਕਾਲ ਜੀ, ਆਪਣਾ ਜੀ ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਅੱਜ?
ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲੇ ਆਲ ਓਵਰ ਅਤੇ ਮਸ਼ੀਨ ਵਰਕ, ਹੈਂਡ ਵਰਕ ਅਤੇ ਪੇਂਟਿੰਗ ਵਾਲੀ।
ਤੇ ਬਾਕੀ ਜੇ ਕਿਸੇ ਨੇ ਕੋਈ ਤੁਹਾਡੇ ਤੋਂ ਸਪੈਸ਼ਲ ਮਤਲਬ ਕੁਝ ਕਸਟਮਾਈਜ਼ ਕਰਵਾਉਣਾ ਹੋਵੇ ਜੀ ਕਰ ਦਿੰਦੇ ਜੀ ਆਪਾਂ?
ਹਾਂਜੀ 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 ਕਰ ਦਿੰਦੇ ਹਾਂ ਜੀ।
ਤੇ ਕੋਰੀਅਰ ਦੀ ਸਰਵਿਸ ਅਵੇਲੇਬਲ ਹੈਗੀ ਆਪਣੇ ਕੋਲੇ?
ਹਾਂਜੀ, ਹੈਗੀ ਹੈ ਜੀ।
ਤੇ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
Seven nine eight six zero two seven one nine three ਜੀ।
ਉਨਾਸੀ ਅੱਠ ਸੌ ਸੱਠ ਸਤਾਈ ਇੱਕ ਸੌ ਤਰਾਨਵੇਂ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ ਨਾ ਤੋਂ ਕੋਈ ਵੀ ਸੂਟ ਵਗੈਰਾ ਕੋਰੀਅਰ ਕਰਵਾ ਸਕਦੇ ਹੋਗੇ। ਸੋ ਦੋਸਤੋ ਸੁਖਮਨੀ ਬੁਟੀਕ ਇਹਨਾਂ ਦਾ ਜਿਹੜਾ ਪੇਜ ਬਣਿਆ ਹੋਇਆ ਹੈਗਾ ਉਹਦੇ ਉੱਪਰ ਵਿਜ਼ਿਟ ਵੀ ਕਰ ਸਕਦੇ ਹੋ। ਜਿਹੜੀ ਨੈਕਸਟ ਸਟਾਲ ਹੈ ਇਹਦੇ ਉੱਪਰ ਵੀ ਕਾਫੀ ਜ਼ਿਆਦਾ ਜਿਹੜੀ ਬੁਟੀਕਸ ਦੀ ਕਲੈਕਸ਼ਨ ਹੈਗੀ ਹੈ ਇਹਨਾਂ ਕੋਲੇ। ਸਤਿ ਸ਼੍ਰੀ ਅਕਾਲ ਜੀ, ਆਪਣਾ ਕੀ ਨਾਮ ਤੇ ਬੁਟੀਕ?
ਸਤਿ ਸ਼੍ਰੀ ਅਕਾਲ ਵੀਰੇ। ਆਪਣਾ ਸੁਰਿੰਦਰ ਕੌਰ, ਸੁਰਿੰਦਰ ਬੁਟੀਕ ਮਾਨਸਾ।
ਠੀਕ ਹੈ ਜੀ।
ਹਾਂਜੀ।
ਸੋ ਕਿਹੜੀ ਕਿਹੜੀ ਕਲੈਕਸ਼ਨ ਲੈ ਕੇ ਪਹੁੰਚੇ ਜੀ ਅੱਜ ਆਪਾਂ ਇੱਥੇ?
ਆਪਣੇ ਕੋਲੇ ਆਰੀ ਵਰਕ, ਮਸ਼ੀਨ ਵਰਕ ਵੀ ਹੈਗਾ, ਬਲੋਕ ਪੇਂਟਿੰਗ ਹੈ।
ਠੀਕ ਹੈ ਜੀ।
ਇੱਧਰ ਪਏ ਵੀਰੇ, ਬਲੋਕ ਪੇਂਟਿੰਗ ਵੀ ਹੈ, ਸਟੈਂਸਿਲ ਪੇਂਟਿੰਗ, ਬਰਬਰੀ ਵੀ ਰੱਖਿਆ ਹੋਇਆ ਆਪਾਂ, ਬਾਦਲਾ ਵਰਕ, ਕੱਟ ਵਰਕ, ਹਰ ਤਰ੍ਹਾਂ ਦਾ ਆਪਾਂ ਰੱਖਿਆ ਫੈਬਰਿਕ ਵੀਰੇ।
ਤੇ ਬਾਕੀ ਜੇ ਕਿਸੇ ਨੇ ਕੋਈ ਚੀਜ਼ ਸਪੈਸ਼ਲੀ ਕਸਟਮਾਈਜ਼ ਕਰਵਾਉਣੀ ਹੋਵੇ ਕਰ ਦਿੰਦੇ ਜੀ ਆਪਾਂ?
ਹਾਂਜੀ ਹਾਂਜੀ ਵੀਰੇ, ਕੋਰੀਅਰ ਕਰਾ ਦਿੰਦੇ ਹਾਂ।
ਤੇ ਜੇ ਕਿਸੇ ਨੇ ਕੋਈ ਵੀ ਪੀਸ ਤੁਹਾਡੇ ਤੋਂ ਸੂਟ ਵਗੈਰਾ ਕੁਝ ਕੋਰੀਅਰ ਕਰਵਾਉਣਾ ਹੋਵੇ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ।
ਹਾਂਜੀ ਹਾਂਜੀ, ਕਰਦੇ ਵੀਰੇ। ਹਾਂਜੀ, ਅਠਾਸੀ ਚਾਰ ਸੌ ਪਝੱਤਰ ਸਤਾਸੀ ਪੰਜ ਸੌ ਚਾਲੀ।
ਠੀਕ ਹੈ।
ਹਾਂਜੀ।
ਸੋ ਦੋਸਤੋ ਜਿਹੜੀ ਨੈਕਸਟ ਸਟਾਲ ਹੈਗੀ ਹੈਗੀ ਜਪਜੀ ਕਲੌਥ ਹਾਊਸ ਚਹਿਲ ਬੁਟੀਕ, ਇਹਨਾਂ ਦੀ ਕੰਬਾਈਨਡ ਹੈਗੀ ਹੈਗੀ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਬਾਈ ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਅਸੀਂ ਪਿੰਡ ਹੀਰੋਂ ਕਲਾਂ ਤੋਂ ਜੀ, ਜਪਜੀ ਕਲਾਥ ਹਾਊਸ।
ਠੀਕ ਆ, ਅੱਜ ਇੱਥੇ ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਆਪਾਂ?
ਅੱਜ ਅਸੀਂ ਹੈਂਡ ਵਰਕ ਦੇ suit, needle work, print suit, ਹਰੇਕ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਹੈ।
ਤੇ ਬਾਕੀ ਜੇ ਆਪਾਂ ਥੋੜਾ ਜਿਹਾ ਰਿਵਿਊ ਕਰੀਏ ਜੀ ਇਸ exhibition ਦੇ ਉੱਪਰ, ਤੁਹਾਡਾ ਮਤਲਬ ਕਿਸ ਤਰ੍ਹਾਂ ਚੱਲ ਰਿਹਾ ਹੈਗਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ। ਪਹਿਲਾਂ exhibition ਲਾਇਆ ਸੀ, ਉਹ 'ਚ ਵੀ ਆਪਣਾ ਬਹੁਤ ਵਧੀਆ ਰਿਸਪੌਂਸ ਰਿਹਾ, ਹੁਣ ਵੀ ਵਧੀਆ, ਬਹੁਤ ਵਧੀਆ ਚੱਲ ਰਿਹਾ।
ਇੱਥੇ ਵਧੀਆ ਰਿਸਪੌਂਸ ਮਿਲ ਰਿਹਾ ਜੀ?
ਹਾਂਜੀ, ਵਧੀਆ ਚੱਲ ਰਿਹਾ।
ਠੀਕ ਆ। ਜੇ ਕਿਸੇ ਨੇ ਤੁਹਾਡੇ ਤੋਂ ਹੁਣ ਘਰ ਬੈਠੇ ਇਹਨਾਂ ਚੋਂ ਕੋਈ ਵੀ ਸੂਟ ਵਗੈਰਾ ਕੋਰੀਅਰ ਕਰਵਾਉਣਾ ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਹਾਂਜੀ, ਸਾਡਾ ਨਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਪਚਾਸੀ ਨੜਿਨਵੇਂ ਚਾਰ ਸੌ ਤਿੰਨ ਅਤੇ ਸੈਕਿੰਡ ਨੰਬਰ ਹੈਗਾ ਸੱਤਰ ਅੱਠ ਸੌ ਇਕਹੱਤਰ ਬਿਆਸੀ ਚਾਰ ਸੌ ਚਾਰ।
ਸੋ ਦੋਸਤੋ, ਜਿਹੜੀ ਨੈਕਸਟ ਸਟਾਲ ਆ ਗਈ, ਇਹਦੇ ਉੱਪਰ ਆਪਣੇ ਪੁਰਾਣਾ ਲਿਟਰੇਚਰ, ਵਿਰਸੇ ਨਾਲ ਰਿਲੇਟਡ ਕਾਫੀ ਜ਼ਿਆਦਾ ਜਿਹੜੀਆਂ ਚੀਜ਼ਾਂ ਹੈਗੀਆਂ ਨੇਗੀਆਂ। ਜਿਵੇਂ ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਤਾਂ ਆਪਣੇ ਪੰਜਾਬ ਦੇ ਵਿੱਚੋਂ ਲਗਭਗ ਅਲੋਪ ਹੀ ਹੋ ਚੁੱਕੀਆਂ ਨੇ ਘਰਾਂ ਦੇ ਵਿੱਚੋਂ, ਤੇ ਆਪਣੀਆਂ ਜਿਹੜੀਆਂ ਕੁੜੀਆਂ ਨੇ ਬਹੁਤ ਸੋਹਣਾ ਜਿਹੜਾ ਕੰਮ ਕਰਦੀਆਂ ਨੇਗੀਆਂ। ਸਤਿ ਸ਼੍ਰੀ ਅਕਾਲ ਬਾਈ। ਬਾਈ, ਕੀ ਕੀ ਤੁਸੀਂ ਤਿਆਰ ਕਰਦੇ ਆ ਇਹਦੇ ਵਿੱਚ ਹੈਂਡਮੇਡ ਚੀਜ਼ਾਂ?
ਵੀਰੇ, ਪੁਰਾਤਨ ਸਮੇਂ ਦੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਉਹ ਸਾਰੀਆਂ ਹੀ ਮਿਲ ਜਾਂਦੀਆਂ ਨੇ, ਜਿਵੇਂ ਮਿੱਟੀ ਦੇ ਬੋਝੇ ਨੇ, ਰੁਮਾਲਾਂ ਨੇ, ਥਾਲ ਪਰਾਂਤ ਵਾਲੀਆਂ ਟੋਕਰੀਆਂ ਨੇ।
ਠੀਕ ਆ। ਤੇ ਇਹਨਾਂ ਦਾ ਨਾਮ ਕੀ ਹੁੰਦਾ ਬਾਈ?
ਇਹਨੂੰ ਗੋਟੇ ਕਹਿ ਦਿੰਦੇ ਵੀਰੇ, ਗੋਲੇ।
ਬੋਟੇ ਕਹਿ ਬੋਟੇ ਕਹਿ ਦਿੰਦੇ ਨੇ।
ਹਾਂਜੀ।
ਠੀਕ ਆ। ਤੇ ਇਹ ਉਹ ਰੁਮਾਲਾਂ ਨੇ ਜਿਨ੍ਹਾਂ ਨਾਲ ਆਪਣੇ ਥਾਲ ਜਾਂ ਪਰਾਂਤਾਂ ਧਰ ਢੱਕਦੀਆਂ ਹੁੰਦੀਆਂ ਨੇ ਬੁੜੀਆਂ, ਜਦੋਂ ਪਿੰਡਾਂ ਦੇ ਵਿੱਚ ਛੱਤ ਪਈ ਤੋਂ ਕੋਈ ਪ੍ਰਸ਼ਾਦ ਵਗੈਰਾ ਵੰਡਦੀਆਂ ਨੇ, ਉਹੀ ਨੇ ਬਾਈ ਇਹ?
ਹਾਂਜੀ ਵੀਰੇ।
ਸੋ ਦੋਸਤੋ, ਇਹਨਾਂ ਚੋਂ ਜੇ ਕੋਈ ਵੀ ਚੀਜ਼ ਬਾਈ ਤੁਸੀਂ ਆਰਡਰ ਕਰਨੀ ਹੋਵੇ, ਕਿਸੇ ਨੇ ਕੋਰੀਅਰ ਕਰਵਾਉਣੀ ਹੋਵੇ, ਉਹ ਮਿਲ ਜਾਂਦੀ ਹੈਗੀ? ਕੋਰੀਅਰ ਕਰਦੇ ਨੇ ਆਪਾਂ?
ਹਾਂਜੀ ਵੀਰੇ, ਹਾਂਜੀ।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਚੁਰਾਨਵੇਂ ਸੱਤ ਸੌ ਪਚਾਸੀ ਤਰਾਨਵੇਂ ਇੱਕ ਸੌ ਪੈਂਤੀ।
ਠੀਕ ਆ। ਸੋ ਇੱਕ ਸਪੈਸ਼ਲੀ ਆ ਬਾਈ ਜੱਜ ਵੀ ਆਹ ਵੀ ਦਿਖਾ ਦੇ, ਇਹਨਾਂ ਕੋਲੇ ਕਲੈਕਸ਼ਨ ਆ। ਓਲਡ ਜਿੰਨੇ ਵੀ ਸਿੱਕੇ ਨੇ ਉਹਨਾਂ ਦੀ ਵੀ ਕਲੈਕਸ਼ਨ ਹੈਗੀ ਇਹਨਾਂ ਕੋਲੇ। ਅੱਜ ਕੱਲ੍ਹ ਤਾਂ ਇਹ ਸਿੱਕੇ ਮੇਰੇ ਖਿਆਲ ਚ ਕਿਸੇ ਟਾਵੇਂ ਟਾਵੇਂ ਘਰ ਦੇ ਵਿੱਚ ਹੀ ਮਿਲਦੇ ਹੋਣਗੇ। ਤੇ ਬਾਕੀ ਇੱਕ ਇਹਦਾ ਕੀ ਨਾਮ ਆ ਬਾਈ?
ਇਹਨੂੰ ਟੋਕਰੀ ਕਹਿ ਦਿੰਦੇ ਵੀਰੇ।
ਟੋਕਰੀ।
ਹਾਂਜੀ।
ਇਹ ਜਿਹੜੀਆਂ ਵੱਡੀਆਂ ਛੋਟੀਆਂ ਸਾਰੀਆਂ ਟੋਕਰੀਆਂ ਨੇਗੀਆਂ?
ਹਾਂਜੀ।
ਠੀਕ ਹੈ। ਇਹ ਵੀ ਤੁਸੀਂ ਹੈਂਡਮੇਡ ਆਪ ਖੁਦ ਤਿਆਰ ਕਰਦੇ ਹੋ?
ਹਾਂਜੀ ਹਾਂਜੀ।
ਸੋ ਦੋਸਤੋ, ਨੈਕਸਟ ਸਟਾਲ ਹੈਗੀ ਹੈ ਜਿਹੜੀ ਬੁਟੀਕ ਦੀ, ਕਾਫੀ ਜ਼ਿਆਦਾ ਕਲੈਕਸ਼ਨ ਹੈਗੀ ਹੈ ਇਹਨਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਤੇ ਜੀ ਆਪਣਾ ਬੁਟੀਕ?
ਆਪਣਾ ਨੂਰ ਫੈਸ਼ਨ ਬੁਟੀਕ ਹੈ ਜੀ।
ਕਿਹੜੀ ਜਗ੍ਹਾ ਤੋਂ?
ਸਰਦੂਲਗੜ੍ਹ ਤੋਂ ਜੀ।
ਠੀਕ ਹੈ ਜੀ। ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਅੱਜ ਆਪਾਂ?
ਆਪਾਂ ਜੀ ਮਸ਼ੀਨੀ ਵਰਕ, ਜਿਵੇਂ ਹੈਂਡ ਵਰਕ ਦੇ ਪੀਸ ਨੇ ਆਪਣੇ ਕੋਲੇ, ਤੇ ਆਰੀ ਵਰਕ ਦੇ ਸੂਟ ਨੇਗੇ ਤੇ ਹਾਂਜੀ।
ਬਾਕੀ ਜੇ ਕਿਸੇ ਨੇ ਤੁਹਾਡੇ ਤੋਂ ਸਪੈਸ਼ਲੀ ਕੁਝ ਕਸਟਮਾਈਜ਼ ਕਰਵਾਉਣਾ ਹੋਵੇ, ਕਰ ਦਿੰਦੇ ਆ ਬਾਈ?
ਹਾਂਜੀ।
ਤੇ ਉਹਦੇ ਜੇ ਕਿਸੇ ਨੇ ਕੁਝ ਕੋਰੀਅਰ ਕਰਵਾਉਣਾ, ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, ਆਪਣਾ ਕੰਟੈਕਟ ਨੰਬਰ ਹੈਗਾ ਅੱਸੀ ਪੰਜ ਸੌ ਤਰਾਨਵੇਂ ਅਠਾਰਾਂ ਅੱਠ ਸੌ ਅੱਸੀ।
ਸੋ ਇਸ ਨੰਬਰ ਦੇ ਉੱਪਰ ਕਾਲ ਕਰਕੇ ਦੋਸਤੋ ਤੁਸੀਂ ਕੋਈ ਵੀ ਚੀਜ਼ ਇਹਨਾਂ ਤੋਂ ਕੋਰੀਅਰ ਕਰਵਾ ਸਕਦੇ ਹੋ। ਸੋ ਦੋਸਤੋ, ਨੈਕਸਟ ਜਿਹੜੀ ਸਟਾਲ ਆਪਾਂ ਇਹਦੇ ਉੱਪਰ ਪਹੁੰਚਾਂਗੇ, ਜਿਨ੍ਹਾਂ ਕੋਲੇ ਕਾਫੀ ਜ਼ਿਆਦਾ ਜਿਹੜੀ ਬੁਟੀਕਸ ਦੀ ਕਲੈਕਸ਼ਨ ਹੈਗੀ ਹੈਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਆਪਣਾ ਕੀ ਨਾਮ ਤੇ ਬੁਟੀਕ ਬਾਈ?
ਵਿਰਸਾ ਫੈਸ਼ਨ ਬੁਟੀਕ, ਨਿਹਾਲ ਸਿੰਘ ਵਾਲਾ।
ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ? ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਹੋਏ ਅੱਜ ਇੱਥੇ ਆਪਾਂ?
ਸਾਡੇ ਕੋਲ ਵੀਰੇ ਹਰ ਤਰ੍ਹਾਂ ਦੀ ਕਲੈਕਸ਼ਨ ਅਵੇਲੇਬਲ ਹੈਗੀ ਆ, ਜਿੱਦਾਂ ਕਿ ਪਫ ਵਰਕ ਦੇ ਸੂਟ ਹੋ ਗਏ, ਪ੍ਰਿੰਟਸ ਹੋ ਗਏ, ਚਾਹੇ ਮਸ਼ੀਨ ਵਰਕ ਲੈ ਲਓ, ਨੀਡਲ ਵਰਕ, ਆਰੀ ਵਰਕ, ਹਰ ਤਰ੍ਹਾਂ ਦੇ ਆ। ਸੋ ਸਪੈਸ਼ਲ ਅਸੀਂ ਚੀਜ਼ ਰੈਡੀ ਕੀਤੀ ਆ ਜੋ ਇਸ ਤਰ੍ਹਾਂ ਦੇ ਦੁਪੱਟੇ ਨੇ, ਡਿਟੇਲਿੰਗ ਵਾਲੇ ਦੁਪੱਟੇ ਆ ਹੈਂਡ ਵਰਕ ਦੇ। ਸੋ ਇਹਦੇ ਨਾਲ ਅਸੀਂ ਪਲੇਨ ਸੂਟ ਪੇਅਰ ਅਪ ਕਰ ਸਕਦੇ ਆ।
ਜਾਂ ਕਿੱਦਾਂ ਵੀ, ਇਹ ਵੀ ਬੜੀ ਡਿਫਰੈਂਟ ਚੀਜ਼ ਅਸੀਂ ਰੈਡੀ ਕੀਤੀ ਆ।
ਬਾਕੀ ਜੇ ਕੋਈ ਵੀ ਕਸਟਮਰ ਨੇ ਸਪੈਸ਼ਲੀ ਕੁਝ ਕਸਟਮਾਈਜ਼ ਕਰਵਾਉਣਾ ਹੋਵੇ ਬਾਈ, ਉਹ ਕਰਦੇ ਨੇ ਆਪਾਂ?
ਹਾਂਜੀ ਹਾਂਜੀ ਵੀਰੇ, ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਅਵੇਲੇਬਲ ਆ। ਕਸਟਮਰ ਕਿਸੇ ਵੀ ਤਰ੍ਹਾਂ ਦੀ ਪਿਕਚਰ ਸਾਨੂੰ ਦਿਖਾ ਕੇ ਜੋ ਕੁਝ ਆਪਣੀ ਮਰਜ਼ੀ ਦੇ ਅਨੁਸਾਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਕਰਵਾ ਸਕਦੇ ਆ।
ਸੋ ਇੱਕ ਜ਼ਿਆਦਾਤਰ ਕੀ ਹੈ, ਕਸਟਮਰ ਘਰੇ ਬੈਠੇ ਕੋਰੀਅਰ ਕਰਵਾਉਂਦੇ ਨੇ ਨਾ, ਉਹ ਕੋਰੀਅਰ ਕਰਵਾਉਣਾ, ਤੁਹਾਡਾ ਕੰਟੈਕਟ ਨੰਬਰ ਹੈ ਜਿਹੜਾ ਉਹ ਬੋਲ ਦਿਓ।
ਹਾਂਜੀ ਹਾਂਜੀ, ਅਗਰ ਕਿਸੇ ਨੇ ਸਾਨੂੰ ਆਨਲਾਈਨ ਆਰਡਰ ਕਰਕੇ ਕੋਰੀਅਰ ਕਰਵਾਉਣਾ ਤਾਂ ਸਾਡਾ ਕੰਟੈਕਟ ਨੰਬਰ ਹੈ ਚੁਰਾਸੀ ਤਿੰਨ ਬਹੱਤਰ ਚੁਰਾਨਵੇਂ ਦੋ ਇਕਿਆਸੀ।
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਪਹੁੰਚੇ ਆਪਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਜੀ ਆਪਣਾ ਬੁਟੀਕ ਆ?
ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਆਪਣਾ ਸੰਦੀਪ ਬੁਟੀਕ ਦੇ ਨਾਮ ਤੇ ਹੈ।
ਅੱਛਾ, ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਵੀਰੇ, ਆਪਾਂ ਸਰਦੂਲਗੜ੍ਹ ਜੀ।
ਸਰਦੂਲਗੜ੍ਹ ਤੋਂ ਹੀ, ਓਕੇ।
ਹਾਂਜੀ।
ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਜੀ ਅੱਜ?
ਵੀਰੇ, ਆਪਣੇ ਕੋਲੇ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜਾਂਦੀ ਹੈ, ਜਿੱਦਾਂ ਹੈਂਡ ਵਰਕ ਹੋ ਗਿਆ, ਨੀਡਲ ਵਰਕ ਹੋ ਗਿਆ, ਜਿੱਦਾਂ ਬਾਗ ਤਿਆਰ ਹੋ ਗਿਆ। ਬਾਕੀ ਆਪਾਂ ਜ਼ਿਆਦਾਤਰ ਕਸਟਮਰ ਦਾ ਔਨਲਾਈਨ ਔਡਰ ਤੇ ਵੀ ਤਿਆਰ ਕਰਦੇ ਹਾਂ, ਵੀ ਜਿੱਦਾਂ ਦਾ ਕਸਟਮਰ ਚਾਹੁੰਦਾ ਆਪਾਂ ਉੱਦਾਂ ਦਾ ਹੀ ਤਿਆਰ ਕਰਕੇ ਦਿੰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਗ ਫੁਲਕਾਰੀਆਂ ਜੋ ਵੀ ਹੁੰਦਾ ਉਹ ਸਾਰਾ ਟੋਟਲੀ ਤੇ ਕਸਟਮਾਈਜੇਸ਼ਨ ਆਪਾਂ ਕਰਦੇ ਹਾਂ ਸਪੈਸ਼ਲੀ।
ਹਾਂਜੀ ਹਾਂਜੀ, ਸਾਰੇ ਤਰ੍ਹਾਂ ਦਾ, ਜਿੱਦਾਂ ਦੇਖੋ ਆ ਬਾਗ ਹੈ।
ਤੇ ਜੇ ਕਿਸੇ ਨੇ ਕੋਈ ਵੀ ਚੀਜ਼ ਤੁਹਾਡੇ ਤੋਂ ਕੋਰੀਅਰ ਕਰਵਾਉਣੀ ਹੋਵੇ, ਉਸ ਤੋਂ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਹਾਂਜੀ ਹਾਂਜੀ, ਸਪੈਸ਼ਲ। ਵੀਰੇ, ਮੇਰਾ ਕੰਟੈਕਟ ਨੰਬਰ ਹੈਗਾ ਬਾਹਠ ਅੱਠ ਸੌ ਅੱਠ ਚੌਵੀ ਤਿੰਨ ਸੌ ਬਾਈ। ਲੋਕੇਸ਼ਨ ਆਪਣੀ ਧੋਬੀ ਵਾਲੀ ਗਲੀ ਹੈ ਵੀਰੇ, ਸਰਦੂਲਗੜ੍ਹ ਹੀ ਹੈ।
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਪਹੁੰਚੇ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੇ ਜੀ ਆਪਣਾ ਬੁਟੀਕ?
ਸਤਿ ਸ਼੍ਰੀ ਅਕਾਲ ਜੀ। ਸਟਾਰ ਫੈਸ਼ਨ ਪੁਆਇੰਟ ਕੌਰਿਆਣਾ।
ਕੋਰਿਆਣਾ ਤੋਂ।
ਹਾਂਜੀ।
ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਹੋਏ ਆ ਬਾਈ ਆਪਾਂ?
ਹਾਂਜੀ, ਆਪਾਂ ਬਾਗ suit, hand work, needle work ਦੇ ਤਰ੍ਹਾਂ ਲੈ ਕੇ ਪਹੁੰਚੇ ਹਾਂ ਜੀ।
ਠੀਕ ਹੈ ਬਾਈ, ਜੇ ਕਿਸੇ ਨੇ ਤੁਹਾਡੇ ਤੋਂ ਕੋਈ ਵੀ ਚੀਜ਼ ਕੋਰੀਅਰ ਕਰਵਾਉਣੀ ਹੋਵੇ ਬਾਈ, ਕਰ ਦਿੰਦੇ ਆਪਾਂ?
ਹਾਂਜੀ ਹਾਂਜੀ, ਕੋਰੀਅਰ, ਹਾਂਜੀ, ਕੋਰੀਅਰ ਕਰ ਰਹੇ ਹਾਂ ਜੀ। ਵੀ
ਤੇ ਕੋਰੀਅਰ ਕਰਵਾਉਣ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਛਿਹੱਤਰ ਨੌ ਸੌ ਸਤਾਹਠ ਜੀ, ਤੇਰਾਂ ਨੌ ਸੌ ਤਰਵੰਜਾ।
ਠੀਕ ਆ,
ਇੰਸਟਾਗ੍ਰਾਮ ਦੀ I D ਹੈਗੀ ਆਪਣੀ ਵੈਂਡਰੀ ਕਿੰਗ ਹੈ ਜੀ।
ਠੀਕ ਆ। ਸੋ ਦੋਸਤੋ, ਇਸ ਨੰਬਰ ਦੇ ਉੱਪਰ ਕਾਲ ਕਰਕੇ ਇਹਨਾਂ ਤੋਂ ਕੋਈ ਵੀ ਜਿਹੜਾ ਸੂਟ ਵਗੈਰਾ ਤੁਸੀਂ ਆਰਡਰ ਕਰ ਸਕਦੇ ਹੋਗੇ।
ਹਾਂਜੀ। ਹਰ ਇੱਕ ਆਪਾਂ ਗਾਹਕ ਦੀ ਪਸੰਦ ਦਾ ਸੂਟ ਬਣਾ ਕੇ ਦਿੰਦੇ ਹਾਂ।
ਠੀਕ ਹੈ ਜੀ।